ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਠਾਈ ਗਾਵਾਂ ਇੱਕੋ ਘਰੋਂ ਵਿਕਰੀ ਵਾਲੀਆਂ ਹਾਜ਼ਰ ਆ, ਉਹਨਾਂ ਦੀ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦੇਵਾਂਗੇ। ਵੀਰ ਰਮਨਪ੍ਰੀਤ ਛੀਨੀਵਾਲ ਕਲਾਂ ਡੈਰੀ ਫਾਰਮ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਛੀਨੀਵਾਲ ਕਲਾਂ, ਇੱਥੋਂ ਵੀਡੀਓ ਕਵਰ ਕਰਦੇ ਪਿਆ। ਅਠਾਈ ਗਾਵਾਂ ਇੱਕੋ ਘਰੇ ਫੋਰ ਸੇਲ ਆ, ਕਿੰਨੀ ਤਰੀਕ ਨੂੰ ਵੇਚਣੀਆਂ ਹੈਗੀਆਂ, ਕੀ ਇਹਨਾਂ ਦੇ ਰੇਟ ਆ, ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ ਵੀਰੇ, ਵੱਡਾ ਛੀਨੀਵਾਲ ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ ਕਲਾਲੇ ਨੂੰ ਸੜਕ ਦੇ ਉੱਤੇ ਵੀਰ ਜੀ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਤੁਸੀਂ WhatsApp ਦੇ ਉੱਪਰ ਕੋਈ ਵੀ ਮੈਸੇਜ ਕਰੋਗੇ, ਜਿਹੜੀ ਵੀਰੇ ਲੋਕੇਸ਼ਨ ਆ ਉਹ ਤੁਹਾਨੂੰ ਆਟੋਮੈਟਿਕ ਆ ਜਾਊਗੀ। WhatsApp ਦੇ ਉੱਪਰ ਮੈਸੇਜ ਕਰਨ ਤੇ ਉਹ ਟੱਚ ਕਰੇ ਤੋਂ ਵੀਰੇ ਖੁੱਲ ਜਾਂਦੇ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ ਵੀਰ ਜੀ।
ਠੀਕ ਹੈ, ਸਾਰਾ ਕੁਝ ਟਰਾਂਸਪੋਰਟ ਦੀ ਸੁਵਿਧਾ, ਲੋਕੇਸ਼ਨ ਵਗੈਰਾ
ਉਹ ਵੀਰੇ ਆਪਾਂ ਨਾਲ ਦੀ ਨਾਲ ਵੀਡੀਓ ਸਾਰਾ ਕੁਝ ਦੱਸੀ ਚੱਲਾਂਗੇ, ਨਾਲ ਦੀਆਂ ਬੋਲੀ ਜਾਂਦੇ ਆ। ਜਿਹੜੀ ਵੀਡੀਓ ਬਣਾ ਰਹੇ ਆ ਪੰਦਰਾਂ ਤਰੀਕ ਨੂੰ ਸ਼ਾਮੀ ਬਣਾ ਰਹੇ ਆ, ਤੇ ਬਾਕੀ ਵੀਰੇ ਦੋ ਦਿਨ ਮਾਲ ਰੈਸਟ ਕਰੂਗਾ ਸੋਲਾਂ ਤੇ ਸਤਾਰਾਂ ਤਰੀਕ ਨੂੰ।
ਜੀ ਜੀ।
ਇਹ ਜਾਣੀ ਦੀ ਵੀਰੇ ਅਠਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਬਣਦਾ।
ਜੀ।
ਸੋਮਵਾਰ ਨੂੰ ਵੀਰੇ ਅਠਾਰਾਂ ਤਰੀਕ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਸੱਤ ਵਜੇ ਸੌਦੇ ਚਲਾ ਦੇਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਗਿਆਰਾਂ ਵਜੇ ਤੱਕ ਕੰਮ ਚੱਲੂਗਾ। ਬਾਕੀ ਮੇਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜਿਹੜੇ ਵੀਰਾਂ ਨੇ ਦੂਰੋਂ ਆਉਣਾ ਬਾਹਲਾ ਲੇਟ ਨਾ ਆਉਣ, ਲੇਟ ਨਾ ਆਉਣ। ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਹੀ ਆਉਣ ਦੇ ਵਿੱਚ ਫਾਇਦਾ ਹੁੰਦਾ। ਇਹ ਨਾ ਸੋਚਿਓ ਵੀ ਸਤਾਈ ਅਠਾਈ ਨਾਗ ਆ, ਕਿਉਂਕਿ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਭਰਾਵਾਂ ਦਾ ਪਿਆਰ ਮਿਲਣ ਦੇ ਨਾਂ ਤੇ ਥੋੜਾ ਜਿਹਾ ਗਾਈਆਂ ਵੀਰੇ ਸਾਫ ਸੁਥਰੀਆਂ ਲੈਣ ਦੇ ਨਾਂ ਤੇ, ਇਸ ਕਰਕੇ ਸਾਡੇ ਕੋਲ ਗਾਹਕ ਵੀ ਵੀਰੇ ਤਕਰੀਬਨ ਪੰਜਾਬ ਦੇ ਸਾਰੇ ਕੋਨੇ 'ਚੋਂ ਹੁੰਦਾ।
ਜੀ।
ਫਿਰ ਉਹ ਬਾਹਲਾ ਕਿਉਂਕਿ ਲੇਟ ਆਵਾਂਗੇ ਤਾਂ ਵੀਰੇ ਉਦੋਂ ਨੂੰ ਮਾਲ ਵਿਕ ਜਾਂਦਾ, ਉਹਦਾ ਕੋਈ ਫਾਇਦਾ ਨਹੀਂ ਹੈਗਾਗਾ।
ਜੀ।
ਸਵੇਰੇ ਸਵੇਰੇ ਜਾਣੀ ਦੀ ਆਉਣ ਦੇ ਵਿੱਚ ਫਾਇਦਾ ਹੁੰਦਾਗਾ। ਆਪਾਂ ਇਧਰੋਂ ਚੱਲਦੇ ਹਾਂ, ਤੋਰੋ ਵੀਰੇ। ਬਾਕੀ ਬੈੜਾਂ ਵੀਰੇ ਤੁਹਾਡਾ ਜਿਹੇ ਜਿਹਾ ਸੁਪਨਾਗਾ ਤੁਹਾਨੂੰ ਉਸ ਤਰ੍ਹਾਂ ਦਾ ਵੀਰ ਜੀ ਮਾਲ ਮਿਲੂਗਾ। ਰੇਟ ਇੱਕ ਯਾਰ ਵੀਰੇ ਕਮਾਲ ਦੇ ਲਾਵਾਂਗੇ, ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਤੁਹਾਡੀ ਇੱਛਾ ਹੋਊਗੀ। ਬਾਕੀ ਬੈਡ ਤੇ ਕੈਮਰਾ ਮਰਵਾ ਦਿਓ ਜੀ।
ਜੋ ਪਹਿਲਾ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਸੂਆ ਵੀਰੇ ਦੂਜਾ ਸੂ ਰਹੀ ਆ ਦੰਦੀ ਤਕਰੀਬਨ ਜਵਾਨ ਆ, ਫਾਰਮ ਦੀ ਵੈੜ ਆ ਵੀਰ ਜੀ, ਵੈਦਰ ਕਾਟ ਦੇਵਾਂਗੇ।
ਜੀ।
ਹਜੇ ਵੀਰੇ ਦੇ ਬਾਰਾਂ ਦਿਨ ਬਾਕੀ ਪਏ ਆ। ਬਾਕੀ ਬਾਈ ਜੀ ਅਸੀਂ ਨਹੀਂ ਬੋਲਣਾ, ਇਹ ਵੈੜ ਬੋਲੂਗੀ।
ਅੱਛਾ, ਬਾਰਾਂ ਦਿਨ ਪੈਂਡਿੰਗ ਆ, ਕਹਿੰਦਾ ਬਾਬਾ ਆਪਾਂ ਨੂੰ ਮੂਹਰੇ ਚੰਗੀ ਉਮੀਦ ਆ ਵੀ ਚੰਗਾ ਦੁੱਧ ਪਾਊਗੀ, ਹਨਾ?
ਹਾਂਜੀ ਸਰ। ਵੀਰੇ ਦੇਖੋ, ਫਾਰਮਰ ਵੀਰ ਦੀ ਜਿਹੜੀ ਉਮੀਦ ਆ ਉਹ ਤਾਂ ਜ਼ਿਆਦਾ ਸੀਗੀ, ਪਰ ਅਸੀਂ ਬਾਈ ਜੀ ਪੈਂਤੀ ਕਿਲੋ ਮੰਨ ਕੇ ਲਈ ਆ।
ਤੇ ਬਾਕੀ ਵੀਰੇ ਸਾਡੇ ਫਾਰਮ ਤੇ ਸੂਪੀ ਦੇ ਦਾ ਚੌਥੇ ਪੰਜਵੇਂ ਦਿਨ ਪੈਂਤੀ ਕਿਲੋ ਵੀਰੇ ਮਿਣ ਕੇ ਦੇ ਦਿਆਂਗੇ। ਕੋਈ ਇਹ ਜ਼ਰੂਰੀ ਨਹੀਂ ਵੀ ਆਪਾਂ ਗੱਭਣ ਵੇਚਣੀ ਆ।
ਜੀ
ਕਿਸੇ ਵੀਰ ਨੇ ਬਹਿੜੇ ਲੈਣੀ ਹੋਵੇ, ਲੈਣੀ ਦੁੱਧ ਤੋਲ ਕੇ ਹੋਵੇ ਤਾਂ ਵੀ ਵੀਰੇ ਸਾਨੂੰ ਕੋਈ ਗੱਲ ਨਹੀਂ ਹੈਗੀ, ਸਾਡੇ ਨਾਲ ਸਾਈ ਲਾ ਲੇ।
ਜੀ ਜੀ,
ਸੂਈ ਤੋਂ ਵੀਰ ਜੀ ਪੈਂਤੀ ਕਿਲੋ ਹੋਇਆ ਤਾਂ ਲੈ ਜੇ, ਨਹੀਂ ਸਾਡੀ ਬੈੜ ਸਾਡੇ ਘਰੇ ਹੋਊਗੀ, ਜਿਹੜੀ ਅਗਲੀ ਸਾਈ ਉਹ ਬਾਬਾ ਬੈਕ ਵੀ ਕਰ ਦਿਆਂਗੇ ਆਪਾਂ, ਇਸ ਤਰ੍ਹਾਂ ਵੀ ਕਰ ਲੈਣੇ ਆ। ਕੋਈ ਜ਼ਰੂਰੀ ਨਹੀਂ ਵੀ ਆਪਾਂ ਇਕੱਲਾ ਜੀਭ ਵਾਲਾ ਹੀ ਵੇਚਣਾਗਾ।
ਜਾਇਜ਼ ਗੱਲ ਆ ਜੀ।
ਬਾਕੀ ਵੀਰੇ ਇਹਦੀ ਕੁਆਲਿਟੀ ਦੱਸੂ ਵੀ ਕੀ ਆ, ਕਿਉਂਕਿ ਜਿਹੜੀ ਆਪਾਂ ਗੱਲ ਬੋਲਦੇ ਆ ਵੀ ਹਾਥੀ, ਦੇਖੋ ਵੀਰੇ ਹਾਥੀ ਦੇ ਵਿੱਚ ਤਾਂ ਚਾਹੇ ਦੋ ਪਾ ਲਓ ਐਡੀਆਂ, ਪਰ ਇਹ ਵੀਰੇ ਟੇਢੀ ਕਰਕੇ ਮਗਰ ਬੰਗਾ ਲੱਗੂ, ਇੱਥੋਂ ਰਗੜੀਆਂ ਜਾਂਦੀਆਂ ਬੈੜਾਂ ਮਗਰੋਂ।
ਜੀ,
ਇਹ ਬਲੈਰੋ ਦੇ ਵਿੱਚ ਹੀ ਇਸ ਤਰ੍ਹਾਂ ਦੇ ਬੱਚੇ ਜਾਂਦੇ ਆ।
ਜਾਇਜ਼ ਗੱਲ,
ਬਾਕੀ ਵੀਰੇ ਜ਼ਿਆਦਾ ਸਪਲਾਈਆਂ ਲਾਈ ਜਾਈਏ ਉਹ ਕੋਈ ਫਾਇਦਾ ਨਹੀਂ, ਉਹ ਨੀਲੀ ਫਿੱਲੀ ਦਾ ਵੀਰੇ ਸਪਲਾਈ ਵੀ ਨਹੀਂ ਵੱਜਦੀਗੀ। ਲਿਆਓ ਬੇਟਾ ਉਦੋਂ ਅਗਲੀ ਲਿਆਓ।
ਸਹੀ ਗੱਲ ਆ।
ਉਦੋਂ ਅਗਲੀ ਬੈੜ ਵੀ ਵੀਰੇ ਤਕਰੀਬਨ ਇਹ ਵੀ ਤੇਰਾਂ ਚੌਦਾਂ ਦਿਨ ਦੀ ਬਾਕੀ ਆ।
ਅੱਛਾ,
ਇਹ ਵੀ ਵੀਰੇ ਫਾਰਮ ਦੀ ਬੈੜ ਆ ਗਈ।
ਚੌਦਾਂ ਦਿਨ ਇਹਦੇ ਪੈਂਡਿੰਗ ਆ, ਦੂਸਰਾ ਸੂਆ ਸੂ ਰਹੀ ਆ
ਹਾਂਜੀ ਸਰ, ਦੂਸਰਾ ਸੂਆ ਸੂ ਰਹੀ ਆ ਵੀਰੇ। ਇਹਦੀ ਆਂਜੇ ਕੰਨੀਆਂ ਖੜੀਆਂ ਵੀਰ ਜੀ, ਇਹਦੀਆਂ ਕੰਨੀਆਂ ਖੜੀਆਂ ਨੇ।
ਜੀ।
ਜਿਹੜਾ ਮੰਨ ਕੇ ਚਲੋ ਅੱਜ ਆਪਾਂ ਵੀਡੀਓ ਕਵਰ ਕਰਤੀ, ਉਹ ਕੁਛ ਮਾਲ ਦੀ ਵੀਰੇ ਪਹਿਲਾਂ ਹੈਗੀ ਸੀ ਵੀਡੀਓ ਆਈ ਵੀ, ਤੇ ਕੁਛ ਜਿਹੜੀਆਂ ਗਾਈਆਂ ਸੀ ਤਕਰੀਬਨ ਆਪਾਂ ਅੱਜ ਅਠਾਰਾਂ ਉੱਨੀ ਨਾਗ ਅੱਜ ਕੈਮਰੇ ਸਾਹਮਣੇ ਆਪਾਂ ਹੋਰ ਕਰਾਂਗੇ।
ਜੀ,
ਨਾਗ ਵੀਰੇ ਜਾਣੀ ਦੀ ਆਪਾਂ ਅਠਾਈ ਬੋਲੇ ਆ, ਪਰ ਨਾਗ ਤਕਰੀਬਨ ਮੇਰੇ ਹਿਸਾਬ ਨਾਲ ਪੈਂਤੀ ਦੇ ਲਵੇ ਤਵੇ ਵੀ ਹੋ ਸਕਦੇ ਆ ਇੱਕ ਯਾਰ ਦੇ ਲਾਟ ਦੇ ਵਿੱਚ।
ਕਿਉਂਕਿ ਦੋ ਦਿਨ ਹਾਲੇ ਪੈਂਡਿੰਗ ਆ, ਖਰੀਦ ਜਾਰੀ ਆ
ਹਾਂ ਜਾਰੀ ਆ ਵੀਰੇ, ਤਕਰੀਬਨ ਅਠਾਈ ਨਾਗ ਤਾਂ ਇਸ ਵਕਤ ਹੈਗੇ ਆ ਨਾ ਫਾਰਮ ਤੇ।
ਜੀ।
ਹੁਣ ਜਿੰਨਾ ਕੁ ਮਾਲ ਸੀਗਾ ਵੀਰੇ ਜਾਣੀ ਉਹਨਾਂ ਕੇ ਤਿਆਰ ਕਰਿਆ ਆਪਾਂ ਲਾਤਾ, ਬਾਕੀ ਮਾਲ ਮਗਰ ਆਪਣਾ ਬਹੁਤ ਖੜਾ ਉਹ ਪਿੰਡ ਦੇ ਕੈਮਰੇ 'ਚ ਦਿਖਾ ਦਿਆਂਗੇ ਉਦਾਂ ਜਾਣੀ ਦੀ।
ਜੀ।
ਮਾਲ ਤਕਰੀਬਨ ਇੱਥੇ ਫਾਰਮ ਤੇ ਅਠਾਈ ਨਾਗ ਹੈਗੇ ਆ, ਕਿਉਂਕਿ ਇਹ ਉਹਨਾਂ ਮਾਲ ਵੀਰੇ ਫਿਰ ਨਵਾਉਣਾ ਧਵਾਉਣਾ ਥੋੜਾ ਜਿਹਾ ਔਖਾ ਹੋ ਜਾਂਦਾ, ਜਿੰਨਾ ਕਿ ਮਾਲ ਬਾਕੀ ਰਹਿੰਦਾ ਸੀ ਮਗਰੋਂ ਆਇਆ ਆਪਾਂ ਤਾਂ ਦਿਖਾਇਆਗਾ।
ਜੀ।
ਇਹ ਬੈੜ ਕੱਚੀ ਕੱਚੀ ਆ ਵੀਰੇ, ਇਹ ਵੀ ਤੀਹ ਤੋਂ ਪਲੱਸ ਵਾਲਾ ਬੱਚਾ ਹੈਗਾ ਕਰਮ ਵਾਲੀ।
ਅੱਛਾ, ਤੀਹ ਤੋਂ ਅਬਵ ਹੈ ਵੀ।
ਹਾਂਜੀ, ਇਹ ਬੱਚੀ ਵੀ ਵੀਰੇ ਇਹ ਚੌਗੀ ਆ, ਇਹ ਚਾਰ ਦੰਦ ਆ ਵੀਰ ਜੀ।
ਅੱਛਾ, ਮੂੰਹ ਉਹ ਚਾਰ ਦੰਦ, ਸੂਆ
ਦੂਜ ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ, ਤੇ ਦਸ ਦਿਨ ਦੀ ਇਹ ਬਾਕੀ ਹੈਗੀ ਹੈਗੀ।
ਦਸ ਦਿਨ ਪੈਂਡਿੰਗ, ਦੂਸਰਾ ਸੂਆ ਸੂਰੀ ਹੈ, ਮੂੰਹੋਂ ਚਾਰ ਦੰਦ
ਚਾਰ ਦੰਦ ਆ ਵੀਰੇ। ਬਾਕੀ ਜਿਹੜੀ ਸਾਡੀ ਵੀਡੀਓ ਦੇਖਦਾ ਵੀਰ ਉਨੀ ਉਹ ਕਲਿੱਪ ਕੱਟ ਲੇ, ਪਹਿਲਾਂ ਆ ਕੇ ਵੀਰੇ ਆਪਦੀ ਪੂਰੀ ਇੱਥੇ ਕਲੀਅਰ ਜਾਣਕਾਰੀ ਜਿਹੜੀ ਸੀ ਬੋਲਦੇ ਆ ਵੀ ਉਹ ਗੱਲ ਹੈਗੀ ਆ, ਤੇ ਫੇਰ ਸੌਦਾ ਲਾਵੇ, ਕਿਉਂਕਿ ਪੈਸੇ ਖਰਚਣੇ ਆ ਵੀਰੇ, ਪੈਸਾ ਸੌ ਦਾ ਨੋਟ ਵੀ ਬਹੁਤ ਔਖਾ ਬਣਦਾਗਾ।
ਜੀ। ਜੀ, ਜਾਇਜ਼ ਗੱਲ ਆ।
ਇਸ ਕਰਕੇ ਕਿਸੇ ਵੀ ਵੀਰ ਨੇ ਪੈਸੇ ਖਰਚਣੇ ਆ ਆਪਦਾ ਆਓ ਵੀਰੇ, ਗੱਡੀ ਚੱਕੋ, ਮੋਟਰਸਾਈਕਲ ਚੱਕੋ, ਕਿਉਂਕਿ ਵੀਰੇ ਆਪਦਾ ਜਾਣੀ ਜਿਹੜੀ ਦੇਖ ਕੇ ਨਿਰਖ ਪਰਖ ਨਾਲ ਚੀਜ਼ ਲੈਣੀ ਆ ਉਹਦੇ ਵਰਗੀ ਰੀਸ ਨਹੀਂ ਹੈਗੀ ਕਿ ਆਪਾਂ ਆਨਲਾਈਨ ਦਾ ਕੰਮ ਬਹੁਤ ਘੱਟ ਕਰਦੇ ਹੈਗੇ ਆ ਜੀ।
ਸੋ ਵੀਰੋ ਜਾਇਜ਼ ਗੱਲ ਆ, ਤੁਸੀਂ ਪੇਮੈਂਟ ਲਾਉਣੀ ਆ, ਤੁਹਾਡਾ ਤਸੱਲੀ ਕਰਨਾ ਫਰਜ਼ ਬਣਦਾ। ਮੇਰਾ ਕੰਮ ਆ ਵੀਡੀਓ ਕਵਰ ਕਰਨਾ, ਤੁਹਾਨੂੰ ਕਵਰ ਕਰਕੇ ਦਿਖਾਉਣੀ। ਵੀਰ ਦਾ ਕੰਮ ਆ ਪਸ਼ੂ ਵੇਚਣਾ, ਠੀਕ ਹੈ ਨਾ ਗੱਲ? ਤੇ ਕੋਲੇ ਆ ਕੇ ਨਿਰਖ ਪਰਖ ਕਰੋ। ਤੇ ਰਮਣੇ ਰੇਟ ਕਿੱਥੋਂ ਕੁ ਚੱਲ ਪੈਣਗੇ ਜਿਹੜੀ ਗੱਲ ਆ
ਰੇਟ ਵੀਰੇ ਸੱਠ ਹਜ਼ਾਰ ਤੋਂ ਚਲਾ ਦਿਆਂਗੇ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ ਤਕਰੀਬਨ ਤਾਂ ਲੱਖ ਤੱਕ ਚਲਿਆ ਜਾਂਦਾ, ਪਰ ਜਿਹੜੇ ਜ਼ਿਆਦਾ ਸੌਦੇ ਆ ਵੀਰੇ ਸੱਤਰ ਤੋਂ ਪਚਾਸੀ ਦੇ ਵਿੱਚ ਬਾਹਲੇ ਆ ਇੱਕ ਯਾਰ, ਸੱਤਰ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਦੇ ਵਿੱਚ ਸੌਦੇ ਵੀਰੇ ਬਾਹਲੇ ਆ।
ਜੀ? ਜੀ ਜੀ
ਰੇਟ ਬਾਈ ਜੀ ਸਾਡੇ ਫਾਰਮ ਤੇ ਉਹਨਾਂ ਦੋ ਦਿਨ ਬਾਕੀ ਪਏ ਆ, ਉਹਦੀ ਮਾਰਕੀਟ ਲਾਜ਼ਮੀ ਘੁੰਮ ਲਓ, ਤੁਹਾਡੀ ਮਾਰਕੀਟ ਘੁੰਮੀ ਹੋਊ ਵੀਰੇ ਪੰਜ ਤੋਂ ਦਸ ਮਿੰਟ ਦੇ ਵਿੱਚ ਗਊ ਲਵੋਗੇ।
ਜੀ।
ਤੇ ਬਾਕੀ ਆਪਦੇ ਮੂੰਹੋਂ ਵੀਰੇ ਮੰਨੋਗੇ ਵੀ ਸਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ ਮਾਰਕੀਟ ਨਾਲੋਂ। ਫਾਇਦਾ ਤਾਂ ਮੰਨੋਗੇ ਜੇ ਆਪਣੀ ਮਾਰਕੀਟ ਘੁੰਮੀ ਹੋਊ, ਆਪਾਂ ਨੂੰ ਰੇਟ ਦੇ ਬਾਰੇ ਨੌਲੇਜ ਹੋਊਗੀ, ਫੇਰ ਫਾਇਦਾ ਮੰਨਿਆ ਜਾਊਗਾ।
ਜੀ। ਆਪਾਂ ਐਰ ਸ਼ਹਿਰ ਚ ਵਹਿੜ ਦੇਖ ਰਹੇ ਹਾਂ।
ਬਿਲਕੁਲ ਵੀਰੇ, ਜਿਹੜੇ ਅਸੀਂ ਆਪ ਵੀਡੀਓ 'ਚ ਬੋਲਦੇ ਆ ਐਰ ਸਰ ਗਰਲੈਂਡੋ, ਉਹ ਬਾਈ ਜੀ ਹੋਣ ਦੇ ਨਾਂ ਤੇ ਬੋਲਦੇ ਆ, ਕੱਲੇ ਰੱਟੇ ਨਹੀਂ ਮਾਰੇ ਵੀ ਉਦਾਂ ਹੀ ਬੋਲਦੇ ਨੇ।
ਜੀ ਜੀ।
ਐਰ ਸਰ ਤੇ ਵੀਰੇ ਗਰਲੈਂਡੋ ਦਾ ਸਾਡਾ ਸਭ ਤੋਂ ਪਹਿਲਾਂ ਟੀਚਾ ਹੁੰਦਾਗਾ। ਇਹਦਾ ਜਿਹੜਾ ਦੇਖੋ ਮੰਨ ਕੇ ਚੱਲੋ ਇਹਦਾ ਵੀ ਬਾਇਓਡਾਟਾ ਸਾਰਾ ਦੇ ਦਿਆਂਗੇ, ਇਹਦੇ ਟੋਕਨ ਤੋਂ ਹੀ ਸਰਚ ਕਰਵਾ ਦਿਆਂਗੇ ਆਪਾਂ।
ਅੱਛਾ ਅੱਛਾ, ਸੂਆ ਕਿਹੜਾ ਸੂਰੀਆ ਦੂਸਰਾ ਹੈ?
ਸੂਆ ਵੀਰੇ ਦੂਜਾ ਸੂਆ, ਦੰਦੀ ਜ਼ਬਾਨ ਆ, ਦੋਨੇ ਪਾਸੇ ਟੋਕਣਾ। ਇੱਕ ਇਹਦੇ ਜਿਹੜੀ ਵੈਕਸੀਨ ਲੱਗੀ ਆ ਉਹਦਾ ਹੈਗਾਗਾ, ਤਕਰੀਬਨ ਵਧੀਆ ਬੰਦੇ ਤੋਂ ਵੀਰੇ ਆਈ ਆ, ਮਿੰਨੀ ਫਾਰਮ ਦੇ ਵਿੱਚੋਂ ਆਈ ਆ, ਸਾਰੀ ਵੈਕਸੀਨ ਲੱਗੀ ਵੀ ਆ ਇਹਦੇ।
ਜੀ ਜੀ
ਤੇ ਉਦਾਂ ਜਿਹੜਾ ਇਹਦੇ ਅੱਗੇ ਜਾਣੀ ਜਿਹੜੀ ਆਪ ਆ ਉਹਦਾ ਕੋਈ ਦਾ ਬਾਇਓਡਾਟਾ ਨਹੀਂ ਹੈ ਕਰਮ ਵਾਲੀ ਦਾ।
ਜੀ
ਜਿਹੜੀ ਇਹ ਅੱਗੇ ਵੀਰੇ ਲੱਗੀ ਏ ਆਈ ਹੋਈ ਵੀ ਆ, ਉਹਦਾ ਬਾਇਓਡਾਟਾ ਸਾਰਾ ਮਿਲੂਗਾ। ਇਹ ਵੀ ਤਕਰੀਬਨ ਵੀਰੇ ਦਸ ਦਿਨ ਲੈ ਜੂ ਕਰਮ ਵਾਲੀ। ਵਧੀਆ ਬੱਚਾ ਵੀਰੇ, ਤਕਰੀਬਨ ਵੀਹ ਕਿਲੋ ਤੋਂ ਬਾਹਰ ਵਾਲਾ, ਬੋਲਣ ਨੂੰ ਚਾਹੇ ਪੱਚੀ ਬੋਲਦੀ ਹੈ, ਕਿਹੜਾ ਜ਼ੋਰ ਲੱਗਦਾ, ਜਾਣੀ ਵੀਹ ਕਿਲੋ ਤੋਂ ਬਾਹਰ ਬੜੀ ਆਰਾਮਦਾਰੀ ਨਾਲ ਚਵਾ ਜੂਗੀ।
ਜੀ
ਬਾਕੀ ਵੀਰੇ ਨਾਗ ਨੇ ਆਪ ਦੱਸਣਾ ਹੁੰਦਾ, ਗਾਹਕ ਆਊਗਾ ਦੇਖੂਗਾ, ਉਹਨੂੰ ਉਹਨੇ ਦੇਖਣਾ ਦੇ ਅੱਖਾਂ ਨਾਲ ਵੀ ਕਿੰਨਾ ਦੁੱਧ ਦੇਊ।
ਜੀ। ਅੱਛਾ, ਉਹ ਆ ਤਾਂ ਆਪਾਂ ਵੀਹ ਕਿਲੋ ਤੋਂ ਕਹਿਤਾ, ਮੇਰੇ ਹਿਸਾਬ ਨਾਲ ਬੈੜ ਸਾਹਮਣੇ ਵਾਲਾ ਹੋਇਆ ਯਾਰ, ਬੈੜ ਬਾਈ ਤੇਈ ਕਿਲੋ ਤੋਂ ਪੱਚੀ ਵੀ ਪਾ ਸਕਦੀ ਹੈ
ਹਾਂਜੀ ਵੀਰੇ, ਪੱਚੀ ਵੀ ਪਾਜੂ, ਪਰ ਆਪਾਂ ਜਾ ਕੇ ਬਹੁਤ ਥੋੜਾ ਦੁੱਧ ਬੋਲਦੇ ਆਂ ਵੀਰੇ। ਜੇ ਆਪਾਂ ਕੰਮ ਲੰਮਾ ਸਮਾਂ ਚੱਲਣਾ, ਜਿਵੇਂ ਆਮ ਆਪਾਂ ਮੈਂ ਅੱਗੇ ਵੀ ਕਹਿ ਦੇਣਾ ਵੀਰੇ, ਲੰਮੀ ਰੇਸ ਦੇ ਘੋੜੇ ਰਹਿਣਾ ਬਣ ਕੇ ਤਾਂ ਵੀਰੇ ਬਹੁਤ ਸੋਚ ਸਮਝ ਕੇ ਚੱਲਣਾ ਪਊਗਾ, ਕਿਉਂਕਿ ਜਦੋਂ ਆਪਾਂ ਕੋਈ ਵੀ ਬੰਦਾ ਅੱਗੇ ਵੱਧਦਾ, ਅਸੀਂ ਨਹੀਂ ਕਹਿੰਦੇ ਕਿ ਅਸੀਂ ਤਾਂ ਕਦੇ ਸਿੱਖਦੇ ਆਂ ਵੀਰੇ, ਤੇ ਉਦੋਂ ਦੁਸ਼ਮਣੀਆਂ ਵੀ ਵੱਧ ਜਾਂਦੀਆਂ, ਖਾਸਾ ਕੁਛ ਹੋ ਜਾਂਦਾ, ਪਰ ਉਦੋਂ ਵੀਰੇ ਆਪ ਨੂੰ ਬਹੁਤ ਸੰਭਲਣਾ ਪੈਂਦਾ ਗਾ, ਕਿਉਂਕਿ ਤਿਲਕਣਬਾਜ਼ੀ ਆ ਵੀਰੇ, ਜੇ ਥੋੜਾ ਬਹੁਤਾ ਉੱਚ ਨੀਚ ਉਹਦੀ ਬਹੁਤ ਹਿਸਾਬ ਨਾਲ ਚੱਲਣਾ ਪੈਂਦਾ।
ਜੀ। ਹੂੰ, ਜਾਇਜ਼ ਗੱਲ ਆ ਹਨਾ ਜੀ। ਆਪਦੇ ਦੇਖ ਕੇ ਚੱਲੋ
ਇਸ ਕਰਕੇ ਨਾ ਹੀ ਆਨਲਾਈਨ ਵੇਚੀ ਦੀ ਆ। ਬਾਕੀ ਵੀਰੇ ਬਹੁਤ ਜਾਣੀ ਦੀ ਚਲੋ ਦੁੱਧ ਇੱਕ ਅਗਲੇ ਦੱਸਣ ਦਾ ਹੋ ਗਿਆ, ਆਪਾਂ ਦੱਸਤਾ, ਆਪਾਂ ਉਦੋਂ ਘੱਟ ਮੰਨ ਕੇ ਦੱਸ। ਅੱਗੇ ਗਾਹਕ ਨੇ ਜਿਹਨੇ ਖਰੀਦਣੀ ਆ ਉਹ ਦੇਖੇ ਵੀ ਮੈਂ ਇਹਨੂੰ ਪੱਠੇ ਕਿੰਨੇ ਪਾਉਂ, ਕਿੰਨਾ ਦਾਣਾ ਪਾਉਂ, ਕਿੰਨਾ ਦੁੱਧ ਲਊਂਗਾ।
ਬਸ, ਗੱਲ ਉਹ ਆਪਾਂ ਆਪਦਾ ਬਚਾ ਕੇ ਚੱਲਣਾ।
ਹਾਂ
ਜਦੋਂ ਮਾੜਾ ਨਾ ਬਣ ਜੇ, ਲੋਕ ਇਸ਼ੂ ਮਿੰਟ ਚ ਭਾਲ ਲੈਂਦੇ ਆ, ਪਰ ਆਪਾਂ ਇਸ਼ੂ ਬਣ ਹੀ ਨਹੀਂ ਦੇਣਾ
ਭਾਲ ਲੈਂਦੇ, ਇਸ ਕਰਕੇ ਵੀਰੇ ਬਹੁਤ ਸੋਚ ਸਮਝ ਕੇ ਉਹ ਕਰਨੇ ਨਹੀਂ ਵੀਰੇ। ਬਾਕੀ ਦੇਖੋ ਜਿੰਨਾ ਮਾਲ ਲਵਾਂਗੇ ਉਹ ਗੱਲ ਉਹੀ ਆ ਕਿ ਨਾ ਕੋਈ ਨੀਲੀ ਫੀਲੀ, ਨਾ ਕੋਈ ਗਿਣਤੀ ਵਾਲਾ ਮਾਲ।
ਜੀ।
ਜਿੰਨਾ ਕੁ ਮਾਲ ਲਾਵਾਂਗੇ ਵੀਰੇ ਟਿਕਾਣੇ ਵਾਲਾ ਲਾਵਾਂਗੇ, ਸਾਫ ਸੁਥਰਾ ਲਾਵਾਂਗੇ, ਥਣਲੇ ਵਾਲਾ ਮਾਲ ਲੱਗੂ, ਜਿੰਦ ਜਾਨ ਵਾਲਾ ਮਾਲ ਲੱਗੂਗਾ, ਨਵਾਂ ਹਾਣ ਹੋਊਗਾ।
ਜੀ।
ਜਾਣੀ ਕੋਈ ਵੀਰ ਸਾਥੋਂ ਘਰੋਂ ਵੀਰ ਸਾਡੇ ਨਾਲ ਇੰਨੇ ਕੁ ਜੁੜੇ ਵੇ, ਇੰਨੇ ਕੁ ਮਾਣ ਰੱਖਦੇ ਆ, ਅਗਲਾ ਕਹਿੰਦਾ ਗਾਂ ਲੈਣੀ ਆ ਤਾਂ ਛੀਨੀਵਾਲ ਕਲਾਂ ਤੋਂ ਲੈਣੀ ਆ, ਵੀਹ ਦਿਨ ਲੇਟ ਲੈ ਲੂੰਗਾ।
ਜੀ
ਜਦੋਂ ਵੀਰੇ ਆਪਣਾ ਐਡਾ ਮਾਣ ਵੀਰ ਕਰਦੇ ਆ, ਪ੍ਰਮਾਤਮਾ ਦੀ ਐਡੀ ਕਿਰਪਾ, ਕਿਉਂਕਿ ਵੀਰੇ ਧਰਤੀ ਵੀ ਕਿਸੇ ਚੀਜ਼ ਤੇ ਖੜੀ ਆ, ਫਿਰ ਬਹੁਤ ਕੁਝ ਸੋਚ ਸਮਝ ਕੇ ਚੱਲਣਾ ਪੈਂਦਾ।
ਜੈ।
ਇਹ ਤੁਸੀਂ ਅੱਗੇ ਵਾਲਾ ਬੱਚਾ ਦੇਖ ਸਕਦੇ ਹੋ ਵੀਰ ਜੀ।
ਇਹ ਬਾਈ ਜੀ ਸੂਆ ਕਿਹੜਾ ਸੂ ਰਹੀ ਆ?
ਇਹ ਸੂਆ ਵੀਰੇ ਤਕਰੀਬਨ ਊਂ ਤਾਂ ਦੂਜਾ ਗਈ, ਪਰ ਅਸੀਂ ਤੀਜਾ ਮੰਨ ਕੇ ਲਈ ਆ।
ਜਾਇਜ਼ ਗੱਲ ਆ
ਅਸੀਂ ਵੀਰੇ ਤੀਜਾ ਮੰਨ ਕੇ ਲਿਆ, ਕੋਈ ਜ਼ਰੂਰੀ ਨਹੀਂ ਵੀ ਵਪਾਰੀਆਂ ਦੇ ਘਰੇ ਸਾਰੀਆਂ ਪਹਿਲਾਂ ਦੂਜਾ ਜੰਮਦੀਆਂ ਨੇ।
ਜੀ।
ਚਲੋ ਬੈਠ ਖਰੀ ਆ ਵੀਰੇ, ਦੁੱਧ ਇਹ ਵੀ ਵੀਹ ਤੋਂ ਪਾਰ ਦੇਊਗੀ। ਦੇਖ ਸਕਦੇ ਹੋ ਥੋੜੀ ਜਿਹੀ ਬੇਮਲੂਮੀ ਵੀਰੇ ਭਲ ਪਾਉਣ ਲੱਗ ਗਈ, ਚਲੋ ਆ ਬੱਚਾ ਪਾ ਜਾਂਦਾਗਾ।
ਜੀ।
ਬਾਕੀ ਜਾਣੀ ਦੁੱਧ ਵਾਲਾ ਬੱਚਾ ਹੈਗਾ ਵੀਰੇ, ਦੇਖੋ ਥਣ ਲੇਵੇ ਦੀ ਸੁੱਚੀ ਆ ਬੈਠ, ਉਦਾਂ ਗੋਲ ਆ, ਕੋਈ ਲਿੱਸੀ ਫਿੱਕੀ ਨਹੀਂ ਹੈਗੀ। ਅੱਖਰ ਬਹੁਤ ਚੰਗੇ ਸੀਗੇ, ਜਾਣੀ ਜਿਹੜਾ ਵੀਰ ਲੈ ਗਿਆ ਦੋ ਚਾਰ ਸੂਏ ਬੜੀ ਆਰਾਮਦਾਰੀ ਨਾਲ ਪੀ ਲੂਗਾ। ਤੇ ਭਾਅ ਦੇ ਵਿੱਚ ਆਈ ਆ, ਭਾਅ ਦੇ ਵਿੱਚ ਵੀਰ ਜੀ ਆਪਾਂ ਇਹ ਲਾ ਦਿਆਂਗੇ।
ਸੋ ਮੋਟਾ ਥਣ ਤੇ ਥਣ ਚੋਣ ਦਾ ਸਵਾਦ ਆਊ, ਹੱਥੀ ਚਵਾਈ ਵਾਲਾ ਥਣ, ਤੇ ਰੇਟ ਵੀ ਦਰਮਿਆਨਾ ਜਾਜੂ ਇਹਦਾ ਹਨਾ।
ਹਾਂਜੀ ਵੀਰੇ, ਰੇਟ ਸੱਤਰ ਤੋਂ ਪਚਾਸੀ ਦੇ ਵਿੱਚ ਹੀ ਜ਼ਿਆਦਾ ਮਾਲ ਆ।
ਕਿਉਂ
ਸੱਤਰ ਤੋਂ ਪਚਾਸੀ ਚ ਖੇਡਾਂਗੇ ਆ ਲਾਟ ਦੇ ਵਿੱਚ। ਬੈੜਾਂ ਤਕਰੀਬਨ ਅਜੇ ਦਸ ਹੋਰ ਵੀ ਜ਼ਿਆਦਾ ਵੱਡੀਆਂ ਵੀ ਹੈਗੀਆਂ, ਬਾਹਰ ਨੂੰ ਵੀ ਮਾਲ ਭਰਦੇ ਰਹਿੰਦੇ ਆ। ਆਪਣੇ ਕੋਲ ਦੋ ਦਿਨ ਰਹਿ ਗਏ ਵੀਰੇ, ਆਪਣਾ ਅੱਜ ਸ਼ੁੱਕਰਵਾਰ ਆ, ਬਾਹਰ ਤੇ ਐਤਵਾਰ ਰੈਸਟ ਕਰੂਗਾ ਮਾਲ, ਮਾਲ ਹੋਰ ਵੀ ਬਹੁਤ ਆਊਗਾ।
ਜੀ,
ਸੋਮਵਾਰ ਨੂੰ ਵੇਚਾਂਗੇ। ਜਿਹੜੇ ਵੀਰ ਨੂੰ ਅੰਦਰੋਂ ਚਾਹਣਾ ਹੋਈ ਵੀ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਮੈਂ ਗਊ ਲੈਣੀ ਆ, ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆ ਜੇ, ਚਾਹੇ ਉਦੋਂ ਵੀ ਪਹਿਲਾਂ ਆ ਜੇ। ਸੱਤ ਵਜੇ ਸੌਦੇ ਚਲਾਵਾਂਗੇ ਵੀਰੇ, ਗਊ ਦੇ ਕੇ ਮੋੜਾਂਗੇ, ਕਿਸੇ ਨੂੰ ਖਾਲੀ ਮੋੜਨ ਵਾਲਾ ਸਿਸਟਮ ਹੀ ਹੈ ਨਹੀਂ। ਬੇਚਿੰਤ ਹੋ ਕੇ ਆਓ, ਆਰਾਮਦਾਰੀ ਨਾਲ ਆਓ, ਮਾਲ ਦੇ ਕੇ ਮੋੜਾਂਗੇ,
ਕਿਉਂਕਿ ਉਹ ਗੱਲ ਆ ਜਿਵੇਂ ਕਹਿੰਦੇ ਆਲਟੋ ਸਵਿਫਟ ਤੁਰੇ ਜਾਂਦੀ ਵੇਚ ਲਓ, ਆਪਣਾ ਉਹੀ ਚੀਜ਼ ਲੈ ਕੇ ਰੱਖੀ ਉਹ ਸਾਹਿਬ ਦੀ
ਵੇਚ ਲਓ। ਬਸ ਵੀਰੇ ਸਾਰਾ ਜਮਾ ਬਜਟ ਦੇ ਵਿੱਚ ਲਈਆਂ ਵੀਆਂ। ਗੱਡੀ ਤੇ ਕੈਮਰਾ ਮਰਵਾ ਦਿਓ, ਸੀਸੇ ਤੇ ਵੀਰੇ ਅੱਧਾ ਅੱਧਾ ਇੰਚ ਮਿੱਟੀ ਚੜੀ ਵੀ ਆ। ਸਵੇਰ ਚਾਰ ਵਜੇ ਦੀ ਕਰਮ ਵਾਲੀ ਦੀ ਸਿਰਫ ਬਚ ਜਾਂਦੀ ਆ।
ਪੂਰੀ ਮਿਹਨਤ ਕਰਕੇ ਤੇ ਗੌਰ ਨਾਲ ਲੈ ਕੇ।
ਬਾਹਲੀ ਮੈਂ ਵੀਰੇ ਅੰਦਰ ਬਹਿ ਕੇ ਨਹੀਂ ਲੈਂਦੇ, ਮੋਬਾਈਲ ਤੇ ਠੁੰਗਾ ਮਾਰ ਕੇ ਨਹੀਂ ਲੈਂਦੇ। ਕੋਈ ਇਹ ਨਹੀਂ ਸੋਚਣਾ ਵੀ ਫਲਾਣੇ ਆਧਾਰ ਦੇਵੇਂਗਾ। ਜਿੰਨੀ ਕੁ ਜੇਬ ਦੇ ਵਿੱਚ ਪੂੰਜੀ ਆ, ਓਨੀ ਕੁ ਵੀਰੇ ਮਾਲ ਲੈਨੇ ਆ।
ਜੈ ਗੱਲ,
ਐਵੇਂ ਨਹੀਂ ਵੀ ਮੇਰੇ ਬੰਨਣ ਨੂੰ ਥਾਂ ਨਹੀਂਗਾ, ਜਿੰਨਾ ਕੁ ਵੀਰੇ ਮਾਲ ਵੱਜਣ ਨੂੰ ਥਾਂ, ਓਨਾ ਕੁ ਲਿਮਟ 'ਚ ਕੰਮ ਕਰਦੇ ਆ।
ਜੈ ਗੱਲ, ਸਾਫ ਸੁਥਰਾ ਕੰਮ ਕਰੋ
ਤੇ ਜਿਵੇਂ ਕਿਉਂਕਿ ਸਿਆਣਿਆਂ ਦੀ ਕਹਾਵਤ ਆ ਵੀਰੇ, ਤੇ ਨੌ ਨਗਦ ਤੇਰਾਂ ਆਧਾਰ, ਉਹ ਤਾਂ ਇੱਕ ਪੁਰਾਣੀ ਕਹਾਵਤ ਤੁਰੀ ਆਉਂਦੀ ਆ।
ਜੀ।
ਜਿਵੇਂ ਅੱਜ ਦਾ ਆਪਾਂ ਸਮਾਂ ਲਾ ਲਈਏ ਵੀ ਨੱਬੇ ਹਜ਼ਾਰ ਦੀ ਨਗਦ ਤੇ ਇੱਕ ਤੀਹ ਦੀ ਧਾਰ, ਤੇ ਕਿਉਂਕਿ ਨਗਦ ਨੂੰ ਚੀਜ਼ ਵੀਰੇ ਟਣਕਾ ਕੇ ਆਪਾਂ ਲੈਣੀ ਆ ਤੇ ਅੱਗੇ ਵੀ ਆਪਾਂ ਨਗਦੀ ਵੇਚਣੀ ਆ।
ਜੇ ਕੱਲ ਬਾਕੀ
ਵੀਰਾਂ ਨੂੰ ਕਹਿੰਦੇ ਟਣਕਾ ਕੇ ਲੈ ਕੇ ਜਾਓ। ਸਾਡੀ ਇਹ ਦੋ ਸੌ ਗਾਂ ਚੋਂ ਸਿਲੈਕਟ ਹੋ ਕੇ ਲੱਗੀ ਵੀ ਆ, ਤੁਸੀਂ ਇਹਨਾਂ ਵੀਰੇ ਤੀਹ ਬੱਤੀ ਗਾਈਆਂ ਚੋਂ ਸਿਲੈਕਟ ਕਰਕੇ ਲੈ ਕੇ ਜਾਣੀ ਆ।
ਤੁਸੀਂ ਪੇਮੈਂਟ। ਸੋ ਵੀਰੋ ਗੱਲ ਵਾਕਈ ਜਿਹੜੀ ਆਪਾਂ ਗੱਲਾਂ ਕਰਦੇ ਕੋਈ ਇਹ ਨਹੀਂ ਗੱਲ ਬੋਲੀ ਜਾਂਦੇ, ਨਾਲ ਇਹ ਗੱਲਾਂ ਵੀ ਤੁਹਾਡੇ ਦਿਮਾਗ 'ਚ ਫਿੱਟ ਕਰਨ ਵਾਲੀ ਚੀਜ਼ ਆ ਵੀ ਜਦੋਂ ਆਪਾਂ ਪੇਮੈਂਟ ਨਗਦ ਲਾ ਕੇ ਪਸ਼ੂ ਲੈ ਕੇ ਆਉਣਾ ਤੇ ਠੀਆ ਜਦੋਂ ਪੱਕਾ ਹਨਾ, ਕਹਿੰਦਾ ਆਪ ਲੱਭ ਕੇ ਲੈ ਕੇ ਆਉਣਾ ਪਸ਼ੂ ਵੀ ਦੋ ਚਾਰ ਹਜ਼ਾਰ ਰਹਿਣਾ ਮਿਲ ਜਾਂਦਾ ਆਪਾਂ ਨੂੰ
ਹਾਂਜੀ ਬਿਲਕੁਲ ਵੀਰੇ, ਜਦੋਂ ਆਪਾਂ ਮਿਹਨਤ ਕਰਾਂਗੇ, ਕਿਸੇ ਚੀਜ਼ ਤੇ ਮਿਹਨਤ ਕਰ ਲਓ, ਉੱਥੇ ਵੀਰੇ ਫਿਰ ਕੁਦਰਤ ਵੀ ਪੱਖ ਕਰਦੀ ਆ।
ਜੀ।
ਮਿਹਨਤ ਕਦੇ ਵੀ ਵੀਰੇ ਜਾਲੀ ਨਹੀਂ ਜਾਂਦੀ ਹੁੰਦੀਗੀ। ਇਹ ਬੱਚਾ ਬਾਈ ਜੀ ਦੋ ਦੰਦ ਦਾ, ਦੋ ਦੇ ਚੱਕੇ, ਪੰਦਰਾਂ ਦਿਨ ਦੀ ਬਾਕੀ ਆ। ਬੱਚਾ ਸੁਨੱਖਾ ਸੀਗਾ ਵੀਰੇ, ਅੱਖਰ ਚੰਗੇ ਸੀ, ਲੈ ਲਿਆ। ਫਿਰ ਸਾਨੂੰ ਪਤਾ ਵੀਰੇ ਆਹ ਲਾਟ ਦੇ ਬੱਚੇ ਵਿਕੂ ਨਾ ਵਿਕੇ ਤਾਂ ਆਉਂਦੇ ਲਾਟ 'ਚ ਆਪਾਂ ਤਿਆਰ ਕਰਕੇ ਬੜੀ ਆਰਾਮਦਾਰੀ ਨਾਲ ਇਹ ਕੈਮਰੇ ਸਾਹਮਣੇ ਕਰਾਂਗੇ। ਦੇਖੋ ਲੇਵਾ ਵੀਰੇ, ਐ ਲਾਦੂ ਮਖਿਆਲ ਕਰਮ ਵਾਲੀ ਬਾ ਕੱਚੀ ਆ ਵੀਰੇ, ਖੁੱਲੂ ਬਹੁਤ, ਬੱਸੀ ਦੇ ਅੱਖਰ ਬੜੇ ਚੰਗੇ ਆ ਢਿੱਲੋਂ ਸਾਹਿਬ, ਦੇਖ ਸਕਦੇ ਹੋ।
ਅੱਛਾ, ਕੱਲੀ ਕੱਚੀ ਕੱਚੀ ਵਾਲੇ ਹਨਾ।
ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ। ਲੈ ਚਲੋ, ਲੈ ਚਲੋ, ਲੈ ਚਲੋ,
ਸੋ ਪਿੰਡੇ ਤੇ ਨਾੜਾ ਵੀ ਵੱਛੀ ਦੇ ਦਿਖਾਈ ਦੇਈ ਜਾਂਦੀਆਂ ਹੈਗੀਆਂ ਤੇ ਕੱਲੀ ਬਸ ਕੁਝ ਕੁ ਦਿਨਾਂ ਦੀ ਕੱਚੀ ਆ ਹਨਾ
ਬਰੀਕੀ ਆ ਵੀਰੇ ਬੱਸੀ। ਬਾਕੀ ਵੀਰੇ ਕੱਚੀਆਂ ਤਾਂ ਲੈ ਲਈਆਂ ਬੱਸੀਆਂ ਤਾਂ ਕੱਚੀਆਂ ਹੋਰ ਵੀ ਬਹੁਤ ਖੜੀਆਂ ਨੇ, ਕਿਉਂਕਿ ਮੂਹਰੇ ਵੀਰੇ ਮੰਨ ਕੇ ਚਲੋ ਅੱਜ ਤੋਂ ਦਸ ਦਿਨ ਨੂੰ ਵੀਰੇ ਗਾਂ ਮੈਥੋਂ ਲਿਖਾ ਕੇ ਲੈ ਲਓ ਪੰਦਰਾਂ ਹਜ਼ਾਰ ਤੇਜ਼ ਹੋਊ, ਦਸ ਤਾਂ ਵੱਟ ਤੇ ਆ।
ਜੀ, ਹੋ ਜਾਣੀ ਹੈ। ਅੱਜ ਭਾਦੋਂ ਚੜ ਗਈ, ਇੱਕ ਅੱਸੂ ਤੋਂ ਗਾਂ ਚੱਲ ਚੱਲ ਪੈਣੀ ਆ।
ਚੜ ਇੱਕ ਅੱਸੂ ਤਾਂ ਵੀਰੇ ਫੁੱਲ ਤੇਜ਼ੀ ਆ। ਤੁਸੀਂ ਆ ਆ ਨੌਵੇਂ ਮਹੀਨੇ ਦੀ ਚੜ੍ਹਦੀ ਤਰੀਕ 'ਚ ਵੀਰੇ ਤੇਜ਼ੀ ਆ, ਲਿਖ ਕੇ ਲੈ ਲਓ ਮੈਥੋਂ।
ਜੈ ਗੱਲ ਆ
ਹਾਂਜੀ, ਬਾਕੀ ਕਿਉਂਕਿ ਆਪਾਂ ਤਾਂ ਬਾਈ ਜੀ ਸਿੱਖਦੇ ਆ ਹਜੇ, ਚਲੋ ਦੁਨੀਆ ਸਾਰੀ ਸਿਆਣੀ ਆਗੀ, ਆਪਾਂ ਤੇ ਕਾਬ ਦੇ ਅਣਜਾਣ ਹੋਣ, ਜਿੰਨੀ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਬੋਲੀ ਆ।
ਜੀ।
ਇਹ ਬੱਸੀ ਬਾਈ ਜੀ ਛੇ ਦੰਦ ਆ, ਛੇ ਦੰਦ ਦਾ, ਕੋਈ ਪੰਜ ਸੱਤ ਦਿਨ ਲੈ ਜੂ ਵੀਰੇ।
ਜੀ
ਤਕਰੀਬਨ ਜਿਹੜੇ ਅਸਲੇ ਦੇ ਦਿਨ ਪੂਰੇ ਹੁੰਦੇ ਆ ਬਾਈ ਜੀ, ਉਹ ਬਾਈ ਤਰੀਕ ਨੂੰ ਹੁੰਦੇ ਆ ਕਰਮ ਵਾਲੀ ਦੇ। ਕਿਉਂਕਿ ਬਾਕੀ ਜਾਨਵਰ ਦੇਖੋ ਜਿਵੇਂ ਹੁਣ ਆਈ ਆ ਫਾਰਮ ਚੋਂ ਆਈ ਆ ਥੋੜੀ ਜਿਹੀ ਬੈੜ, ਤੇ ਜੇ ਤਾਂ ਵੀਰੇ ਜਾਣੀ ਦੀ ਰੋਗੀ ਫਿਰ ਤਾਂ ਲੈ ਜੂ ਹਫ਼ਤਾ। ਕਈ ਵਾਰੀ ਜਾਨਵਰ ਫਾਰਮ ਚੋਂ ਜਿਹੜਾ ਆ ਜਾਂਦਾ ਉਹ ਦੋ ਚਾਰ ਦਿਨ ਪਹਿਲੋਂ ਵੀ ਸੂ ਪਿਆਂਦਾ।
ਜੀ। ਤੇ
ਤੇ ਬਾਕੀ ਥਾਂਲੇ ਵਾਲਾ ਬੱਸਾ ਗਾ ਬੱਚਾ ਵੀਰੇ, ਦੂਜਾ ਸੂਆ ਸੂ ਰਹੀ ਆ ਕਰਮ ਵਾਲੀ
ਅੱਛਾ, ਘਰੇਲੂ ਵੀਰ ਨੇ ਜਿਹੜੇ ਕਹਿੰਦੇ ਸੀ ਇੱਕ ਗਾਂ ਰੱਖਣੀ ਆ ਵੀ ਦੁੱਧ ਸਾਨੂੰ ਹੱਥੀਂ ਚੋਣ ਵਾਲਾ, ਉਹਨਾਂ ਦੇ ਪਰ ਮਤਲਬ ਦੀ ਗਾਂ ਜਾਵਾਂ
ਜੀ। ਵੀਰੇ ਮਤਲਬ ਦੀ ਆ, ਫਿਟਨੈਸ ਲੇਵਾ ਰੱਖੂ, ਬਰੀਕੀਆਂ ਦੇਖ ਲਓ, ਅੰਗ ਦੇਖ ਲਓ, ਹੋਰ ਕੱਦ ਵੇਲ ਸਾਰੇ ਲੇਵਾ ਗੋਲ, ਥਣ ਗਿੱਠ ਗਿੱਠ ਤੇ ਮੁੱਠੀ ਵਾਲਾ, ਪਹਿਲ ਦੇ ਆਧਾਰ ਤੇ ਪੰਜ ਮਿੰਟ 'ਚ ਸੌਦਾ ਵਿਕਣ ਵਾਲਾ ਬਾਈ ਜੀ।
ਮੁੱਠੀ ਵਾਲਾ ਥਣ ਜਮਾ ਹਨਾ।
ਬਹੁਤ ਵਧੀਆ ਬਰੀਕੀ ਵਾਲਾ ਬੱਚਾ। ਲੈ ਜਾ ਬੇਟਾ ਕਰ ਲੈ ਜਾ,
ਸੋ ਵੀਰੋ ਬੈੜ ਦਿਖਾਈ ਹੈ ਇਹ ਜੀ, ਇੱਕ ਤਰ੍ਹਾਂ ਦਾ ਮੱਝ ਦਾ ਟੀਚਾ ਪੂਰਾ ਕਰਨਾ। ਤੁਹਾਡੇ ਘਰੇ ਗਾਂ ਚਲੀ ਗਈ, ਤੁਹਾਡੇ ਬੱਚੇ ਦੁੱਧ ਚੋਣ ਸਿੱਖ ਜਾਣਗੇ।
ਬਿਲਕੁਲ ਕਰ
ਇਹ ਜੀ ਗਾਂ ਇੱਕ ਵਾਰ ਘਰੇ ਚਲੀ ਗਈ ਆਪਣੇ।
ਜੀ ਸਰ। ਉਦੋਂ ਅੱਗੇ ਵੀਰੇ ਗਰਲੈਂਡੋ ਆ ਗਈ। ਤਕਰੀਬਨ ਹਜੇ ਬਾਈ ਜੀ ਇਹਦੇ ਥੱਲੇ ਬਾਈ ਕਿਲੋ ਦੁੱਧ ਹੈਗਾ ਕਰਮ ਵਾਲੀ ਥੱਲੇ ਬਾਈ ਕਿਲੋ ਵੀਰੇ।
ਸਭ ਬਾਈ ਤੋਂ ਸਟਾਰਟਿੰਗ ਹੋਈ ਹੈ
ਕੰਡੇ ਵਾਲਾ ਤੋਲ ਆ, ਵਪਾਰੀਆਂ ਵਾਲਾ ਜੇ ਪੱਚੀ ਬੋਲੋ ਦਾ ਕੋਈ ਫਾਇਦਾ ਨਹੀਂ।
ਜੀ।
ਬਾਈ ਕਿਲੋ ਬਾਈ ਜੀ, ਜਦੋਂ ਸਾਡੇ ਕੋਲੇ ਵੀਰ ਕੰਡਾ ਨਾਲ ਲੈ ਕੇ ਆਵੇ, ਲੀਟਰਾਂ ਵਾਲਾ ਨਹੀਂ, ਕੰਡੇ ਤੇ ਬਾਈ ਕਿਲੋ ਮਿਣ ਕੇ ਦੇਵਾਂਗੇ।
ਜੀ
ਸਾਢੇ ਇੱਕੀ ਵੀ ਹੋ ਗਿਆ ਦੇਣਦਾਰ ਹੋਵਾਂਗੇ, ਪਰ ਮਿਣਾਂਗੇ ਆਪਦੇ ਘਰ ਦਾ ਜਿਹੜਾ ਦੁੱਧ ਹੋਊਗਾ, ਕਿਉਂਕਿ ਮੂਹਰੇ ਅਗਲੇ ਦੀ ਸੇਵਾ ਵੀਰੇ ਕਿੰਨਾ ਕੀ ਪਾਉਣਾ ਕੀ ਨਹੀਂ।
ਜਾਇਜ਼ ਗੱਲ ਆ।
ਅਸੀਂ ਬਾਈ ਕਿਲੋ ਅੱਜ ਜੋ ਜੋ ਮਰਜ਼ੀ ਵੀਰ ਤੋਲ ਲੈ, ਤਿੰਨ ਟਾਈਮ ਚੋਲੇ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਆਪਾਂ ਬਾਈ ਕਿਲੋ ਬਣਾ ਕੇ ਘਰੋਂ ਦੇਵਾਂਗੇ ਇਥੋਂ
ਗਰਲੈਂਡੋ ਦੇ ਵਿੱਚ ਹੈਗੀ ਆ ਵੀਰੇ ਥੋੜੀ ਬਹੁਤੀ, ਦੇਖੋ ਆਪਾਂ ਕ੍ਰਾਸ ਮੰਨ ਸਕਦੇ ਆ, ਪਿਓਰ ਨਹੀਂ ਕਹਿੰਦੇ ਗਰਲੈਂਡੋ, ਪਰ ਅੱਖਰ ਚੰਗੇ ਆ, ਫੈਟ ਸੋਹਣੀ ਦੇ ਦੂ ਕਰਮ ਵਾਲੀ, ਵਧੀਆ ਵਧੀਆ ਲੱਗਣਾ।
ਜੀ। ਦੁੱਧ ਮੱਝਾਂ ਦੇ ਨਾਲ ਲੱਗਣਾ ਜਮਾ ਇਹਦਾ
ਤੇ ਬਾਕੀ ਥੋੜਾ ਜਿਹਾ ਲਿਆਓ ਪੁੱਤ ਬੇਟਾ, ਜਲਦੀ ਲਿਆਓ, ਵੀਡੀਓ ਬੜੀ ਲੰਮੀ ਬਣ ਜਾਂਦੀ ਆ ਫਿਰ ਇਹ ਤਾਂ, ਕਿਉਂਕਿ ਇੱਕ ਕੁਛ ਨਾਗ ਰਹਿੰਦੇ ਸੀ, ਬਾਕੀ ਨਵੇਂ ਆਏ ਆ, ਉਹ ਆਪਾਂ ਮਾਲ ਦਿਖਾਇਆ। ਬਾਕੀ ਤਕਰੀਬਨ ਮਾਲ ਤੋਂ ਪਹਿਲਾਂ ਵੀਡੀਓ ਪਈ ਹੋਈ ਆ ਕਾਫੀ ਮਾਲ ਦੀ।
ਜੀ।
ਤੇ ਇਹ ਬੱਸੀ ਵੀਰੇ ਤਾਜੀ ਸੂਈ ਸਵਾਈ ਆ।
ਜੀ।
ਇਹ ਬੱਸੀ ਥੱਲੇ ਵੀਰ ਜੀ ਇਸ ਵਕਤ ਪੱਚੀ ਕਿਲੋ ਦੇ ਘਰਾਂ 'ਚ ਹੋਊਗਾ।
ਅੱਛਾ ਪੱਚੀ
ਬਾਕੀ ਅਸੀਂ ਨਹੀਂ ਬੋਲਣਾ, ਬੱਸੀ ਨੇ ਬੋਲਣਾ ਵੀਰੇ। ਜਾਣੀ ਗੋਲ ਬੈੜ ਆ, ਮੀਡੀਅਮ ਸਾਈਜ਼ ਆਪਾਂ ਕਹਿ ਸਕਦੇ ਹਾਂ, ਥੋੜਾ ਜਿਹਾ ਕੱਦ ਵੱਡਾ ਨਹੀਂ ਆਪਾਂ ਕਹਿ ਸਕਦੇ, ਮੀਡੀਅਮ ਸਾਈਜ਼ ਆ।
ਜੀ ਜੀ।
ਤੇ ਦੁੱਧ ਵੀਰੇ ਸਾਨੂੰ ਐ ਉਮੀਦ ਆ ਵੀ ਅਠਾਈ ਅਠੂਈ ਕਿਲੋ ਤੋਂ ਲੈ ਜਾਂਗੇ ਇਹਨੂੰ ਪਰਸੋਂ ਤੱਕ।
ਅੱਛਾ ਥਣ ਬੜਾ ਪਿਆਰਾ ਲੱਗਿਆ ਬੈਠ ਦੇ ਹਨਾ
ਵੀਰੇ ਥਣ ਇੰਨਾ ਪਿਆਰਾ, ਚੋਣ ਇੰਨਾ ਚੰਗਾ, ਬੰਦਾ ਕੱਚੀ ਘੜੀ 'ਚ, ਜਿਵੇਂ ਪੁਰਾਣੇ ਮੱਲ ਨਹੀਂ ਕੱਚੀ ਘੜੀ 'ਚ ਮੱਲ ਨੂੰ ਢਾਹ ਆਉਂਦੇ ਸੀ, ਇਹ ਕੱਚੀ ਘੜੀ 'ਚ ਚਵਾਈ ਹੁੰਦੀ ਆ ਜੀ।
ਜੀ। ਬੈ
ਬਸ ਇਹਦੇ ਇੱਕ ਝੂਠ ਵਾਲੀ ਗੱਲ ਆ ਵੀਰੇ, ਥਾਪੀ ਮਾਰ ਕੇ ਬਹਿ ਗਿਆ ਤੇ ਬੰਦਾ ਉੱਠਦਾ ਹੀ ਦਿੰਦਾ ਹੈਗਾ ਵੀ ਬਾਲਟੀਆਂ ਭਰ ਲਈਆਂ।
ਬੱਚਾ ਮਗਰ ਬੱਚੀ ਹੈ,
ਮਗਰ ਬੱਸਾ ਵੀਰੇ ਇਹਦੇ ਮਗਰ ਬੱਸਾ ਹੈਗਾ, ਹੈ ਬਹੁਤ ਪਿਓਰਟੀ ਵਾਲਾ।
ਬੱਚਾ ਹੈਗਾ
ਬੱਸੀਆਂ ਹੈਗੀਆਂ ਤਕਰੀਬਨ ਕੁਛ ਕੁ ਗਾਈਆਂ ਦੇ ਮਗਰ ਵੀ ਸੂਈਆਂ ਹੈਗੀਆਂ ਨੇ, ਬੱਸੀਆਂ ਵੀ ਹੈਗੀਆਂ ਨੇ, ਬਾਕੀ ਕੁਛ ਚਾਰ ਪੰਜ ਗਾਈਆਂ ਹੋਰ ਆਉਣ ਵਾਲੀਆਂ ਹੈਗੀਆਂ ਨੇ।
ਜੀ।
ਤਕਰੀਬਨ ਵੀਰੇ ਪੰਜ ਛੇ ਬੱਸੀਆਂ ਹੋ ਜਾਣਗੀਆਂ
ਅੱਛਾ ਕਹਿੰਦਾ ਬਾ ਗਾਂ ਜਿਹੜੀ ਸੂਗੀ ਤਾਂ ਆਪਣੇ ਘਰੇ ਸੂਗੀ
ਵੀਰੇ। ਜਿੰਨੀ ਗਾਂ ਸੁਣੀ ਆਪਣੇ ਘਰੇ ਸੁਣੀ ਆ, ਇਹ ਤਾਂ ਮਾਲ ਜਿਹੜਾ ਮਗਰੋਂ ਆਇਆ ਉਹ ਦਿਖਾ ਰਹੇ ਆ।
ਜੀ।
ਤਕਰੀਬਨ ਇਦੋਂ ਪਹਿਲਾਂ ਪੰਜ ਛੇ ਦਿਨ ਪਹਿਲਾਂ ਮੇਰੇ ਚੈਨਲ ਤੇ ਵੀਡੀਓ ਹੈਗੀ ਆ ਤੇ ਉਹਦੇ 'ਚ ਬਹੁਤ ਮਾਲ ਦਿਖਾਇਆ ਹੋਇਆਗਾ।
ਜੀ
ਇਹ ਵੀ ਵੀਰੇ ਜਰਸੀ ਤਾਜੀ ਸੂਈ ਆ, ਇਹਦੇ ਥੱਲੇ ਵੀਹ ਕਿਲੋ ਰੈਡੀ ਆ।
ਜੀ।
ਬੂਟੇ ਹੈਗਾ ਪੂਰਾ ਫੁੱਲ ਰੈਡੀ ਆ ਨਾ? ਇਹ ਥੱਲੇ ਵੀਰੇ ਵੀਹ ਕਿਲੋ ਰੈਡੀ ਆ, ਤੋੜ ਦੇ ਲੰਮੀ, ਉਹ ਉੱਥੋਂ ਕਮਾ ਕੇ ਲਿਆ ਤੁਸੀਂ
ਸੋ ਵੀਰੋ ਨਾੜਾਂ ਦੇਖੋ ਕਿਆ ਬਾਤ ਆ, ਵੀਹ ਕਿਲੋ ਕਹਿਤਾ ਤੇ ਥੱਲੇ ਸਿਸਟਮ ਹੀ ਦੇਖੋ ਇਹਦਾ ਵੀ ਅਖਬਾਰ ਦੇ ਮੂਹਰਲੇ ਪਹਿਲੇ ਪੰਨੇ ਤੇ ਆਪਾਂ ਦੇਖ ਲਿਆ ਵੀ ਵਿੱਚ ਵੀ ਖਬਰ ਚੰਗੀ ਹੋਣਾ, ਜੇ ਕਹੇ ਨਾ ਤੀਜੇ ਪੰਨੇ ਤੇ ਲਿਖੀ ਵੀ ਉਹ ਗੱਲ ਆ।
ਕਮਾ ਲਾ ਦੇਖ ਸਕਦੇ
ਤੇ ਨਾੜਾਂ ਨੂੜਾਂ ਦੇਖੋ ਵੀਹ ਤੋਂ ਤਾਂ ਸ਼ੁਰੂ ਹੋਈ ਆ ਵੀਰੇ, ਉਮੀਦ ਹੈਗੀ ਆ ਪੱਚੀ ਛੱਬੀ ਦੀ,
ਵੀਰੇ। ਦੇਖੋ ਚਲੋ ਬਾਈ ਤੇਈ ਤਾਂ ਪਾਊਗੀ ਜਾਨੀ ਸਾਡੇ ਹਿਸਾਬ ਨਾਲ
ਪਰ ਕਹਿੰਦੇ ਬਾ ਜਿਹੜਾ ਇਹ ਤੋਂ ਸਾਂਭ ਲੂਗਾ ਉਹਨੇ ਹੀ ਦੁੱਧ ਚੋਲੂਗਾ।
ਵੀਰੇ। ਪੰਜਾਬ ਵਾਲੀ ਜਰਸੀ ਆ, ਵਧੀਆ ਵੱਡੇ ਕੱਦ 'ਚ ਆ। ਤੁਸੀਂ ਚਾਹੇ ਨੂੰ ਦਸ ਪਰਸੈਂਟ ਕ੍ਰਾਸ ਮੰਨ ਲਓ, ਕੁਛ ਮੰਨ ਲਓ, ਹਰ ਇੱਕ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੁੰਦੀ ਆ।
ਜਾਇਜ਼ ਗੱਲ ਆ,
ਕਿਉਂ ਵਪਾਰੀ ਤਾਂ ਬਾਈ ਜੀ ਜਿਵੇਂ ਹੁਣ ਆਪਾਂ ਕਿਤੇ ਸਿਉਣਾ ਲੈਣ ਜਾਂਦੇ ਆ, ਉਹ ਅਠਾਰਾਂ ਕੈਰਟਾ ਵੀ ਚੌਵੀ ਬਣਾ ਕੇ ਵੇਚਦੇ, ਤਾਂ ਆਪਾਂ ਦੇਖਣਾ ਵੀ ਆਪਾਂ ਚੌਵੀ ਲੈਣਾ, ਬਾਈ ਲੈਣਾ, ਕਿਹੜਾ ਲੈਣਾਗਾ।
ਹੂੰ ਜਾਇਜ਼ ਗੱਲ ਆ,
ਠੀਕ ਆ ਜੀ, ਕਿਉਂਕਿ ਅਸੀਂ ਜਿੰਨਾ ਵੀਰੇ ਸੋਚ ਕੇ ਲੈਨੇ ਆ, ਅਸੀਂ ਤਕਰੀਬਨ ਬਾਈ ਕੈਰਟ ਤੋਂ ਉੱਪਰ ਉੱਪਰ ਹਿਸਾਬ ਦੇ ਆਪਦੇ ਮਨ ਨਾਲ ਲੈਨੇ ਆ। ਬਾਕੀ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰਕੇ ਲੈ ਕੇ ਜਾਣੀ ਆ, ਤੁਸੀਂ ਚੌਵੀ ਖਰੀਦੋ, ਤੁਸੀਂ ਬਾਈ ਨਾ ਖਰੀਦੋ, ਇਹ ਸੋਚ ਆ।
ਜਾਇਜ਼ ਗੱਲ ਆ। ਅੱਗੇ ਫੇਰ ਆ ਗਈ ਬੈੜ ਜੀ।
ਉਦੋਂ ਅੱਗੇ ਵੀਰੇ ਵੱਡੇ ਕੱਦ 'ਚ ਫਿਰ ਤਕਰੀਬਨ ਜਾਣੀ ਇਹ ਸਾਹੀ ਵਾਲਾ ਆਪਾਂ ਜਰਸੀ ਕ੍ਰਾਸ ਮੰਨ ਸਕਦੇ ਆ।
ਜੀ।
ਜਿਹੜੀਆਂ ਉਹ ਤਿੰਨੇ ਬੈੜਾਂ ਉਦੋਂ ਅੱਗੇ ਆ ਸੁੱਚੀਆਂ ਨੇ, ਇਹ ਹਫਤਾ ਹਫਤਾ ਵੀਰੇ ਲੈਂਦੀਆਂ ਨੇ।
ਜੀ ਜੀ।
ਤਕਰੀਬਨ ਦੁੱਧ ਇਹ ਵੀ ਜਾਣੀ ਵੀਹ ਕਿਲੋ ਤੋਂ ਥੱਲੇ ਵਾਲਾ ਬੱਚਾ ਵੀਰੇ ਬਹੁਤ ਘੱਟ ਲਾਈਦਾ
ਅੱਛਾ, ਪੰਦਰਾਂ ਤੋਂ ਅਬੱਬ ਆ ਇਹ
ਵੀਰੇ। ਇਹ ਇਹ ਤਾਂ ਵੀਹ ਤੋਂ ਵੀ ਲਵੇ ਤਵੇ ਦੇਣਾ ਦੁੱਧ ਇਹਨੇ ਪਾਰ ਦੇ ਸਕਦੀ ਆ।
ਜੀ।
ਆਪਣੇ ਕੋਲ ਪੰਦਰਾਂ ਪੰਦਰਾਂ ਕਿਲੋ ਤਾਂ ਕੋਈ ਗਾਂ ਹੁੰਦੀ ਨਹੀਂ, ਕੀ ਕਹਿਣਾ ਵੀਰੇ, ਇੱਕ ਦੋ ਗਾਈਆਂ ਸਤਾਰਾਂ ਅਠਾਰਾਂ ਕਿਲੋ ਦੇ ਘਰਾਂ ਚ ਆ ਜਾਣ ਤਕਰੀਬਨ, ਹਲਕੀ ਆ ਜੇ ਨਹੀਂ ਵੀਹ ਕਿਲੋ ਤੋਂ ਵੀਰੇ ਆਪ ਹੀ ਹੁੰਦਾ।
ਕਦੇ ਹਲਕੀ ਲੈ ਲਈਏ ਕੋਈ,
ਬਾਕੀ ਬੇਨਤੀ ਆ, ਗੱਲ ਚਲੋ ਤੁਹਾਡੀ ਬਹੁਤ ਵਧੀਆ ਕਰੀ ਵਿੱਚ ਵੀਰ, ਸਾਨੂੰ ਵੀਰੇ ਸੱਤ ਅੱਠ ਕਿਲੋ ਵਾਲੀ ਗਾਂ ਕਹਿੰਦੇ ਆ ਵੀਰੇ, ਆਪਾਂ ਉਹੋ ਜਿਹੀ ਨਹੀਂ ਰੱਖਦੇ।
ਜਾਇਜ਼ ਗੱਲ ਆ।
ਉਹ ਕੋਈ ਜ਼ਰੂਰੀ ਨਹੀਂ ਵੀ ਸੱਤ ਅੱਠ ਕਿਲੋ ਵਾਲੀ ਸੀਨੀ ਆਪਾਂ ਕਾਲਾਂ ਤੋਂ ਲੈਣੀ ਆ ਆਪਾਂ।
ਹੂੰ।
ਚਲੋ ਮਿਲਦੀਆਂ ਪਿੰਡਾਂ ਸਾਰਾ ਕੁਝ ਮਿਲਦਾ, ਪਰ ਨਹੀਂ ਰੱਖਦੇ ਵੀਰੇ ਆਪਾਂ, ਤੋਕੜ ਬੈੜ ਵੀ ਨਹੀਂ ਰੱਖਦੇ, ਛੋਟੀ ਬੱਸੀ ਦਾ ਕੰਮ ਵੀ ਨਹੀਂ ਕਰਦੇਗੇ। ਅੱਜ ਦੇ ਲਾਟ ਦੇ ਵਿੱਚ ਚਾਰ ਕੱਟੀਆਂ ਜ਼ਰੂਰ ਆ, ਜਿਹੜੇ ਵੀਰ ਨੇ ਲੈਣੀਆਂ ਹੁਣ ਏ ਆਈ ਦੇ ਕਾਬਲ ਨੇ ਵੀਰੇ, ਕ੍ਰਾਸ ਹੋਣ ਵਾਲੀਆਂ ਨੇ, ਉਹ ਵੀ ਵੀਡੀਓ ਚ ਐਂਡ ਤੇ ਆਪਾਂ ਦਿਖਾਵਾਂਗੇ।
ਸੋ ਕੱਟਿਆ ਵੀ ਦਿਖਾਵਾਂਗੇ ਵਿੱਚ ਆਪਾਂ ਜੀ।
ਸੁੱਚੀਆਂ ਕੱਟੀਆਂ ਨੇ।
ਤੇ ਅੱਗੇ ਜਿਹੜੀ ਫੇਰ ਜਰਸੀ ਆ ਗਈ,
ਅੱਗੇ ਜਰਸੀ ਆ ਗਈ ਵੀਰੇ, ਇਹਦੀ ਜਾਣੀ ਉਹ ਥੋੜੀ ਕ੍ਰਾਸ ਬੈਡ ਚ ਸੀਗੀ, ਉਹ ਦੋ ਅੱਗੇ ਕ੍ਰਾਸ ਚ, ਇਹ ਪਿਓਰ ਜਰਸੀ ਚ ਆ ਗਈ ਆ।
ਕੱਦ ਕਾਠ ਬੜਾ ਚੰਗਾ ਇਹਦਾ ਹਨਾ।
ਕੱਦ ਕਾਠ ਵੀਰੇ ਫੁੱਲ ਆ, ਫੁੱਲ ਬਰੀਕੀ ਵਾਲੀ ਆ, ਕੋਈ ਮੋਟੇ ਚੰਮ ਦੀ ਨਹੀਂ। ਥਣ ਤੁਸੀਂ ਦੇਖੋ, ਲੇਵਾ ਦੇਖ ਸਕਦੇ ਹੋ। ਬੂਟੇ ਲੰਮੀ ਲੈ ਜਾ,
ਸੁਬਰ ਥਣ ਦੇਖੋ ਯਾਰ, ਜਿਵੇਂ ਆਪਾਂ ਸੌਕੀ ਡੋਗਰ ਦੇ ਮੱਝਾਂ ਦਾ ਥਣ ਦੇਖਦੇ ਨਾ ਪਾਕਿਸਤਾਨੀਆਂ ਦਾ, ਉਹ ਥਣ ਚੱਕੀ ਫਿਰਦੀ ਆ।
ਉਹ ਲੰਮੀ ਤੋਰ
ਵੈਸੇ ਜਰਸੀ ਦਾ ਆਪਾਂ ਦੇਖੀਏ ਬਹੁਤ ਘੱਟ ਬਿਰਲ ਤੇ ਥਣ ਹੁੰਦਾ, ਤੇ ਬੈਕ ਸਾਈਡ ਤੋਂ ਥਣ ਦਿਖਾਈ ਜਾਂਦੀ ਆ ਹਨਾ
ਵੀਰੇ। ਵਧੀਆ ਜਾਣੀ ਦੀ ਲੇਵਾ ਹੈਗਾ ਕਰਮ ਵਾਲੀ ਦਾ।
ਜੀ।
ਤਕਰੀਬਨ ਇਸ ਤਰ੍ਹਾਂ ਦੇ ਲੇਵੇ ਵੀਰੇ ਜਿਵੇਂ ਮਈਆਂ ਦੇ ਹੁੰਦੇ ਆ, ਜਲੰਧਰ ਸਾਈਡ ਦੇ ਵੀਰ, ਇੱਧਰ ਬਟਾਲਾ ਸਾਈਡ ਹੋ ਗਿਆ ਵੀਰੇ, ਗੁਰਦਾਸਪੁਰ, ਅੰਮ੍ਰਿਤਸਰ, ਉਧਰ ਦੇ ਵੀਰ ਜ਼ਿਆਦਾ ਸ਼ੌਕੀਨ ਹੁੰਦੇ ਆ ਇਸ ਤਰ੍ਹਾਂ ਦੇ ਲੇਵੇ ਖਰੀਦਣ ਦੇ। ਦੇਖੋ ਕੱਲਾ ਕੱਲਾ ਥਣ ਵੀਰੇ, ਗਿੱਠ ਗਿੱਠ ਦੀ ਗੈਪ ਤੇ ਆ। ਮੈਂ ਬਾਹਲਾ ਨਹੀਂ ਮੰਨਦਾ ਇਹਨੂੰ, ਮੈਂ ਅਠਾਰਾਂ ਕਿਲੋ ਹੀ ਮੰਨ ਕੇ ਲਈ ਆ ਵੀਰੇ। ਮੈਂ ਐਵੇਂ ਕਹਦੇ ਆ ਵੀਹ ਦੇ ਦੂ, ਬਾਈ ਦੇ ਦੂ, ਮੈਂ ਅਠਾਰਾਂ ਕਿਲੋ ਮੰਨ ਕੇ ਲਈ ਆ।
ਕੱਦ
ਇੱਥੇ ਦਸ ਵੀਰਾਂ ਦੇ ਵਿੱਚ ਗੱਲ ਕਰਾਂਗੇ ਵੀਰੇ, ਉਹਨਾਂ ਦੇ ਵਿੱਚੋਂ ਜਾਣੀ ਦਸੀ ਇਹ ਨਹੀਂ ਹੈਗਾਗਾ ਵੀ ਪੰਜ ਬੰਦੇ ਹਾਂ ਕਹਿਣਗੇ, ਪੰਜ ਨਾ ਕਹਿਣਗੇ ਵੀ ਗਲਤ ਆ। ਜਾਣੀ ਅਠਾਰਾਂ ਕਹਾਂਗੇ, ਵੀਰ ਮੰਨਣਗੇ ਵੀ ਹਾਂ ਠੀਕ ਆ, ਵਾਕਿਆ ਸਹੀ ਦੁੱਧ ਦੇਊ।
ਜਾਇਜ਼ ਗੱਲ, ਜਾਇਜ਼ ਗੱਲ।
ਸਵਾਦ ਵੀਰੇ ਉੱਥੇ ਹੀ ਆਉਂਦਾ ਕੰਮ ਕਰਨ ਦਾ।
ਅੱਗੇ ਗੁਲਾਬੀ ਗੁਲਾਬੀ ਹਵਾਨਾ ਰੂਹ ਵੀ ਬਣਾਇਆ ਪਿਆ ਜਮਾ ਹਨਾ
ਬੇਟਾ ਲੰਮੀ ਲੈ ਕੇ ਜਾ, ਬੇਟਾ ਲੰਮੀ ਲੈ ਜਾ ਉਧਰ ਨੂੰ। ਬਾਈ ਜੀ ਇਹ ਬੱਚਾ ਵੀਹ ਤੋਂ ਪਲੱਸ ਵਾਲਾਗਾ, ਇਹ ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾਗਾ।
ਜੀ।
ਇਹ ਆਪਣੇ ਜਾਣੀ ਖਾਸ ਆਪਦੇ ਮਿੱਤਰ ਤੋਂ ਆਈ ਆ, ਆਪਣੇ ਕੋਲੋਂ ਨਾ ਉਹ ਐਚ ਐਫ ਪਾ ਰਿਹਾ ਕਾਫੀ ਮਾਤਰਾ 'ਚ, ਤੇ ਤਕਰੀਬਨ ਵੀਰ ਕੋਲੇ ਪੱਚੀ ਛੱਬੀ ਨਾਗ ਹੈਗੇ ਆ, ਤੇ ਥੋੜੇ ਇਹਨੇ ਕ੍ਰਾਸ ਬੈਡਾਂ ਉਹ ਸੇਲ ਕਰ ਰਹੇ ਨੇ।
ਜੀ ਜੀ
ਇਹ ਜਿਹੜੇ ਵੀਰ ਨੇ ਦੁੱਧ ਪੀਣ ਨੂੰ ਲੈਣੀ ਆ, ਇਹਦਾ ਪਲੂਣ ਦਾ ਵੀਹ ਕਿਲੋ ਆਪਣੇ ਮਿੱਤਰ ਕੋਲੇ ਚਵਾਇਆ ਹੋਇਆਗਾ।
ਜੀ। ਤੇ ਬਾਕੀ ਥਣ ਮੁੱਠੀ ਵਾਲਾ ਜਮਾ ਹਨਾ
ਥਣ ਮੁੱਠੀ ਵਾਲਾ ਵੀਰੇ, ਲੇਵਾ ਦੱਸੂਗਾ ਲੇਵਾ ਇਹਨੇ ਕੀ ਲਾਉਣਾਗਾ। ਜੇ ਤਕਰੀਬਨ ਸਾਡੇ ਕੋਲ ਵੀ ਦੋ ਦਿਨ ਬਾਕੀ ਪਏ ਆ ਹਜੇ ਵੀਰੇ, ਹਫਤਾ ਨਹੀਂ ਸੂੰਦੀ ਕਰਮ ਵਾਲੀ। ਲੈ ਜਾ ਬੇਟਾ ਲੈ ਜਾ ਉਧਰ, ਇੱਕ ਹਫਤਾ ਨਹੀਂ ਸੂੰਦੀ ਵੀਰੇ।
ਜੀ।
ਲੇਵਾ ਜਾਣੀ ਦੀ ਅਸਲ ਦੇਸੀ ਮਖਿਆਲਾ ਹੋਊਗੀ ਕਰਮ ਵਾਲੀ।
ਅੱਛਾ, ਇੱਕ ਹਫਤਾ ਪੈਂਡਿੰਗ ਆ ਤੇ ਕੱਦ ਕਾਠ ਵਾਲੀ ਉੱਚੀ ਲੰਬੀ ਜਿੰਦ ਜਾਨ ਵਾਲੀ ਜਮਾ ਹਨਾ
ਪੈਂਡਿੰਗ ਜਿੰਦ ਜਾਣ ਵਾਲੇ ਵੀਰੇ, ਵਧੀਆ ਟੌਪਰ ਬੈੜ ਆ, ਨਰਮ ਨਹੀਂ ਹੈਗੀ ਗੀ। ਉਦੋਂ ਅੱਗੇ ਫੇਰ ਦੇਖ ਸਕਦੇ ਹੋ, ਥੋੜਾ ਜਿਹਾ ਸਾਹੀਵਾਲ ਚੰਗੇ ਦਾ ਵੱਧ ਹੈਗਾ ਵੀਰੇ, ਦੇਖ ਸਕਦੇ ਹੋ ਜੀ।
ਜੀ। ਅੱਛਾ, ਇੱਕ ਹੋਰ ਗੱਲ ਰਮਣੇ, ਥਣ ਫਿਰ ਕੱਲਾ ਕੱਲਾ ਦੇਖ ਕੇ ਲਿਆਂਦਾ ਵਾ
ਬਾਈ ਜੀ ਥਣ ਆਪਣਾ ਇਹ ਨਹੀਂ ਹੈਗਾ ਬੰਦਾ ਕਹਿੰਦੇ ਝੂਟੀ ਜਾਊ ਥੱਲੇ ਯਾਰ ਵੀ ਮੈਂ ਸੀਨੀਆਂ ਨੂੰ ਲਿਆਇਆ ਸੀ ਯਾਰ ਕੀ ਬੰਦੇ ਨੇ ਗਊ ਦੇਤੀ।
ਜੀ।
ਸਾਡੀ ਗਊ ਉਹ ਹੋਊਗੀ ਵੀਰੇ ਜਿਹੜਾ ਜਾਣੀ ਬੰਦਾ ਮਸ਼ੀਨ ਦੀ ਚਵਾਈ ਵਾਂਗੂ ਚਵਾਈ ਕਰੂ।
ਜਾਏਗਾ
ਐ ਮੁੱਠੀ ਵਾਲਾ ਥਣ ਹੋਊ, ਨਿਖੜਮਾ ਥਣ ਹੋਊ, ਕੱਲਾ ਜਿੰਨਾ ਮਾਲ ਵੀਰੇ ਕੈਮਰਾ ਘੁਮਾ ਦੇ, ਜਿੰਦ ਜਾਨ ਵਾਲਾ ਮਾਲ ਆ, ਸਾਰਾ ਨਵਾਂ ਹਾਣ।
ਜੀ।
ਕੋਈ ਗਾਈਆਂ ਤੁਹਾਨੂੰ ਕੋਈ ਗਾਂ ਨਹੀਂ ਮਿਲਣੀ।
ਸੋ
ਉਹ ਵੀ ਇੱਕ ਅਸੀਂ ਤੀਜਾ ਸੂਆ ਕਹਿਤਾ, ਚਲੋ ਮੰਨ ਲਿਆ, ਪਰ ਜਾਣੀ ਜਿਹੜੇ ਮਾਲਕ ਤੋਂ ਲਈ ਆ ਉਹਨੇ ਪਤਾ ਨਹੀਂ ਦੂਜੇ ਦਾ ਕਹਿੰਦਾ ਵੀ ਦੂਜੇ ਹੈਗੀ, ਪਰ ਅਸੀਂ ਤੀਜਾ ਮੰਨ ਲਿਆ।
ਪਰ ਜਿਹੜੇ ਆਪ ਦੇ ਅੱਖਾਂ ਨੂੰ ਤੀਜਾ ਲੱਗਦਾ, ਆਪਾਂ ਤੀਜਾ ਕਹਿਣੀ ਆ।
ਹਾਂ ਤੀਜਾ ਨੂੰ ਇਹ ਕੱਟੀ ਆ ਵੀਰੇ, ਇਹ ਲੈ ਜੂਗੀ ਬਾਰਾਂ ਤੇਰਾਂ ਦਿਨ, ਤੇ ਭਾਅ ਬਹੁਤ ਖਰਾ ਹੋਊਗਾ, ਜਾਇਜ਼ ਭਾਅ ਜਾਇਜ਼ ਭਾਅ ਦੇ ਦਿਆਂਗੇ।
ਅੱਛਾ,
ਮਾਲ ਬਾਈ ਜੀ ਬਹੁਤ ਹੋ ਜਾਊਗਾ, ਸਤਾਈ ਅਠਾਈ ਨਾਗ ਹੋਣਗੇ ਤਕਰੀਬਨ। ਬੋਲੇ ਆ ਚੱਲ
ਤੇ ਜਿਹੜੀਆਂ ਆਪਾਂ ਅੰਦਰ ਬੈਠਾ ਦੇਖ ਰਹੇ ਹਾਂ ਜੀ,
ਇਹ ਵੀਰੇ ਸਾਰਿਆਂ ਤੋਂ ਛੋਟਾ ਭਾਅ ਹੈ, ਸਾਰਿਆਂ ਤੋਂ ਛੋਟਾ ਭਾਅ ਹੈ।
ਜੀ।
ਇੱਕ ਆਪਾਂ ਚਲੋ ਭਾਅ ਬਣਾ ਲਿਆ, ਹੁਣ ਸਾਡਾ ਪੈਂਹਠ ਦਾ ਬੋਲਿਆ ਵਾ ਸੀਗਾ ਜਿਹੜਾ ਆਪਾਂ ਅੱਜ ਦਾ ਸੱਠ ਤੋਂ ਸੱਠ ਦਾ ਕਰਤਾ।
ਜੀ।
ਚਲੋ ਇੱਕ ਆਪਾਂ ਜਾਨਵਰ ਬਣਾ ਲਿਆ, ਬੱਸੀ ਬਹੁਤ ਖਰੀ ਆ।
ਜੀ।
ਆਹ ਲਾਟ ਚ ਨਾ ਵੇਚੀ ਤਾਂ ਆਉਂਦੇ ਚ ਅਸੀਂ ਵੀ ਸੱਤਰ ਦੀ ਵੇਚ ਲਈਏ।
ਜੀ।
ਇਹ ਗੱਲ ਜਾਣੀ ਵਾਕਿਆ ਹੋਊ, ਪਰ ਵਿਕੂਗੀ ਪੰਜ ਮਿੰਟ ਚ। ਤੇ ਦੇਖ ਸਕਦੇ ਹੋ ਸੁੱਚੀ ਆ ਬੈਠ ਵੀਰੇ, ਪਰ ਲੈਂਦੀ ਆ ਇਹ ਹਫਤਾ।
ਅੱਛਾ, ਹਫਤੇ ਦੀ ਕੱਚੀ ਆ ਤੇ ਥੱਲੇ
ਹਾਂ, ਹਫਤੇ ਤੋਂ ਹਫਤੇ ਤੋਂ ਦਸ ਦਿਨ ਦੇ ਵਿੱਚ ਸੂਗੀ ਵੀਰੇ।
ਥੱਲੇ ਨਾੜ ਦੇਖੋ ਮਿਲ ਕੇ ਮੈਨੂੰ ਬੜੀ ਮੋਟੀ
ਵਧੀਆ ਮੁੱਠੀ ਵਾਲਾ ਥਣ ਆ, ਨਿਖਰਮਾ ਥਣ ਕੱਢੂਗੀ, ਪਰ ਕੱਚੀ ਕੱਚੀ ਆ। ਉਦੋਂ ਅੱਗੇ ਬਹੁਤ ਟੌਪ ਦੀ ਬੈਠ ਵੀਰੇ ਸੂਈ ਆ। ਦੇਖੋ ਅਲੱਗ ਟੀਕੇ ਕਰ ਆ, ਦੇਖੋ ਗਰਲੈਂਡੋ ਦਾ, ਗਰਲੈਂਡੋ ਦਾ ਟੀਕਾ ਦੇਖ ਸਕਦੇ ਹੋ ਵੀਰੇ ਕਰਮ ਵਾਲੀ ਨੂੰ।
ਆ ਬੱਚੀ ਆ, ਬੱਚਾ ਹਨਾ। ਜੀ।
ਜੇਰ ਪਰ ਪੈ ਰਹੀ, ਆਪਾਂ ਠਾਉਣੀ ਨੀ ਗੀ। ਇੰਨਾ ਸੋਹਣਾ ਥਣ ਲੇਵਾ ਵੀਰੇ, ਗੱਲਾਂ ਹੀ ਛੱਡ ਦਿਓ ਬੱਸੀ ਦਾ।
ਜੀ।
ਉਦੋਂ ਅੱਗੇ ਬੱਚਾ ਆ ਗਿਆ ਵੀਰੇ, ਇਹ ਵੀ ਵੀਹ ਤੇ ਚੱਲ ਰਹੀ ਆ, ਇਹ ਵੀ ਵੀਹ ਕਿਲੋ ਤੇ ਚੱਲ ਰਹੀ ਆ।
ਅੱਛਾ, ਵੀਹ ਕਿਲੋ ਰੈਡੀ ਆ।
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਨੌ ਦਸ ਦਿਨ, ਦਸ ਦਿਨ ਹੋ ਗਏ ਸੂਈ ਨੂੰ ਤਕਰੀਬਨ।
ਅੱਛਾ, ਦਸ ਦਿਨ ਸੂਈ ਨੂੰ ਉਹ।
ਐਵੇਂ ਝੂਠ ਬੋਲਣਾ ਹਰ ਇੱਕ ਨੂੰ ਕਹਿ ਦਈਏ ਚਾਰ ਦਿਨ ਹੋਇਆ, ਪੰਜ ਦਿਨ ਹੋਇਆ, ਉਹਦਾ ਕੋਈ ਫਾਇਦਾ ਨਹੀਂ ਵੀਰੇ ਗੱਪ ਛੜੱਪ ਮਾਰਨ ਦਾ।
ਜੀ।
ਤੇ ਇਹ ਵੀਰੇ ਵੀਹ ਕਿਲੋ ਤੋਂ ਬਾਹਰ ਹੋਊਗੀ ਤੁਹਾਨੂੰ। ਚਲੋ ਉਦੋਂ ਮੈਂ ਵੀਡੀਓ ਚੋਂ ਵੀਹ ਨਿਕਲ ਗਿਆ ਮੂੰਹ ਚੋਂ, ਪਰ ਦੁੱਧ ਦੇ ਥੱਲੇ ਮੇਰੇ ਖਿਆਲ ਚ ਕਿੰਨਾ ਹੋਊ ਢੇਰੀਆ ਹੈਗਾ ਜੀ ਬਾਈ ਬਾਈ ਤੇ ਹੈਗਾ ਨਾ, ਚਲੋ ਵੀਹ ਮੰਨੋ, ਕੋਈ ਗੱਲ ਨਹੀਂ।
ਜੀ। ਜੀ।
ਤੇ ਉਦੋਂ ਅੱਗੇ ਵੀਰੇ ਜਰਸੀ ਆ ਗਈ, ਇਹਦੇ ਥੱਲੇ ਤੇਈ ਕਿਲੋ ਹੋਊਗਾ ਬਾਈ ਜੀ।
ਤੇਈ ਕਿਲੋ ਮੈਨ ਵਾਲਾ ਹਾਜ਼ਰ ਆ।
ਮੈਂ ਵੀਰੇ ਕੰਡੇ ਵਾਲਾ ਜਿੰਨਾ ਹੈਗਾ ਉਹ ਬੋਲ ਰਹੇ ਆ। ਇਹ ਦੋਨੋਂ ਵਹਿੜਾਂ ਵੀਰੇ ਨੌ ਨੌ ਦਸ ਦਸ ਦਿਨ ਦੀਆਂ ਹੈਗੀਆਂ ਸੂਈਆਂ ਦੋਨੋਂ ਵਹਿੜਾਂ।
ਜੀ।
ਤੇ ਉਦੋਂ ਅੱਗੇ ਕੱਟੀਆਂ ਤੇ ਮਾੜੀ ਝਾਤ ਮਰਵਾ ਦਈਏ। ਤੇ ਉਦੋਂ ਅੱਗੇ ਦੇਖ ਸਕਦੇ ਹੋ ਵੀਰੇ, ਇਹ ਚਾਰ ਕੱਟੀਆਂ ਆਪਾਂ ਜਾਣੀ ਦੀ ਵੇਚਣ ਦਾ, ਇਹ ਆਪਦੇ ਜਿਹੜੀ ਮੂਹਰੋਂ ਬਾਹਲਾ ਲਿਆਂਦੇ ਨੂੰ ਚਿਰ ਹੋ ਗਿਆ, ਮੇਰੇ ਆਪਦੇ ਫਾਰਮ ਦੇ ਵਿੱਚੋਂ ਵੀਰੇ ਕੱਢੀਆਂ ਨੇ ਚਾਰ ਪੰਜ ਕੱਟੀਆਂ।
ਜੀ। ਅੱਛਾ
ਕੱਢੀਆਂ ਕਿਉਂ ਹੁਣ ਗਾਈਆਂ ਇਦੋਂ ਅਗਲੇ ਲਾਟ ਵਧਾਉਣੀਆਂ ਸ਼ੁਰੂ ਕਰਾਂਗੇ।
ਜੀ, ਬਾ ਉਨੇ ਕੁ ਰੱਖਣੇ ਜਿੰਨੇ ਕੁ ਬੰਨਣ ਜਗ੍ਹਾ।
ਤੇ ਕਿਉਂਕਿ ਫਿਰ ਚਲੋ ਕਿੱਲੇ ਦਾ ਥੋੜਾ ਜਿਹਾ ਹੋ ਜਾਂਦਾ, ਕੋਈ ਜ਼ਰੂਰੀ ਵੀ ਨਹੀਂ ਆਪਾਂ ਵੇਚਣੀਆਂ ਨੇ, ਬੇਗੀਆਂ ਵੇਚ ਦਿਆਂਗੇ।
ਜੀ।
ਟੌਪਰ ਕੱਟੀਆਂ ਹੋਣਗੀਆਂ ਵੀਰੇ, ਇਦਾਂ ਇਹ ਨਹੀਂ ਗੱਲ ਹੈਗੀ ਵੀ ਨਾਰਮਲ ਕੱਟੀਆਂ ਨੂੰ। ਸਿੰਗੀ ਸੁੰਗੀ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਕਬੂਤਰ ਦੇ ਬੱਚੇ ਆ ਵੱਡੇ ਕੱਦ ਵਿੱਚ, ਖੀਰ ਖੀਰੀਆਂ ਖੀਰੀਆਂ ਖੀਰੀਆਂ।
ਹੈ ਸਾਰੀਆਂ ਖੀਰੀਆਂ।
ਸਿੰਗੀ ਦੇਖੋ ਵੀਰੇ ਕੈਸੀ ਬਣਾਉਣੀ, ਪੂਰੀ ਟੌਪਰ ਬੱਚੇ ਆ ਵੀਰੇ, ਪਤਲੀ ਪਤਲੇ ਪਿੰਡੇ ਦੇ, ਆਪਦੇ ਦੇਖ ਕੇ ਸਿਲੈਕਟ ਲਈਆਂ ਵੀਆਂ।
ਸੋ ਸਿੰਗ ਦੇਖੋ ਕੱਟੀਆਂ ਦੇ। ਜੀ।
ਆਓ ਦੇਖ ਸਕਦੇ ਹੋਗੇ ਪੂਰਾ ਟੌਪਰ ਵੀਰੇ ਮਾਲ ਆ, ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਨਾਰਮਲ ਆ। ਜਿਹੜੇ ਵੀਰ ਨੇ ਲਿਜਾਣੀ ਆ ਜਾਨੀ ਨਜ਼ਾਰੇ ਲਊਗਾ। ਬਾਕੀ ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਊਗੀ ਵੀਰੇ, ਕਿਸ਼ਤਾਂ ਵੀ ਬਣ ਜਾਣਗੀਆਂ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ।
ਜੀ।
ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਆ।
ਜੀ।
ਜਿਆਦੇ ਤੁਸੀਂ ਮਤਲਬ ਗੱਲ ਕਰਨੀ ਤਾਂ ਆਪਣੇ ਫੋਨ ਤੇ ਵੀਰੇ ਸੰਪਰਕ ਕਰ ਸਕਦੇ ਹੋ। ਐਂਡ ਤੇ ਗੱਲ ਲਾਜ਼ਮੀ ਕਹਿਣਾਗਾ, ਤੁਸੀਂ ਬਾਈ ਜੀ ਗਊ ਖਰੀਦਣੀ ਆ, ਸਾਹ ਵਾਲੀ ਚੀਜ਼ ਖਰੀਦਣ ਚੱਲੇ ਹੋ, ਸਾਡੇ ਘਰ ਦੀ ਕੋਈ ਨਹੀਂ, ਵਪਾਰ ਕਰਦੇ ਆ, ਬਾਹਰੋਂ ਖਰੀਦ ਕੇ ਲੈ ਕੇ ਆਏ ਹੋ।
ਜੀ।
ਤੁਸੀਂ ਬਾਈ ਜੀ ਤਸੱਲੀ, ਪੈਸੇ ਤੁਸੀਂ ਖਰਚਣੇ ਆ, ਦੇਖ ਕੇ ਨਿਰਖ ਪਰਖ ਨਾਲ ਤਸੱਲੀ ਕਰਕੇ ਲੈ ਕੇ ਜਾਓ। ਫਾਰਮ ਤੋਂ ਵੀਰੇ ਬਾਹਰ ਚਲੀ ਗਈ, ਸਾਡੀ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ। ਇਹ ਵੀਡੀਓ ਦੇ ਵਿੱਚ ਹੀ ਆਪਾਂ ਇਹ ਗੱਲ ਬੋਲਦੇ ਆਂਗੇ। ਸਾਡੇ ਘਰੇ ਚਾਹੇ ਚਾਰ ਦਿਨ ਤਸੱਲੀ ਕਰ ਲਓ, ਚੰਗੀ ਲੱਗੀ ਲੈ ਜਾਓ, ਨਹੀਂ ਕੋਈ ਵਹਿਮ ਵਾਲੀ ਗੱਲ ਨਹੀਂ।
ਜੈ ਗੱਲ। ਸੋ ਵੀਰੋ, ਇੱਥੇ ਨਿਰਖ ਪਰਖ ਕਰਕੇ ਤਸੱਲੀ ਕਰੋ। ਬਿਲਕੁਲ ਤੀਹ ਤੀਹ ਬੱਤੀ ਬੱਤੀ ਗਾਵਾਂ ਸੇਲ ਲਈ ਹੁੰਦੀਆਂ ਹੈਗੀਆਂ। ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।
ਵੀਰੇ ਚਲਾਵਾਂਗੇ ਕੰਮ ਆ ਦੇਖੋ ਵੀਰੇ।